ਉਹ ਲੱਕੀ, ਮੇਰੀ ਗੱਲ ਸੁਣ, ਮਾੜਾ ਧਿਆਨ ਰੱਖੀ, ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ।
ਹਾਂ ਬਾਈ, ਕਿੱਥੇ ਜਾਗਾ ਹੁਣ?
ਬਸ ਆ ਗਿਆ ਇੱਥੇ ਹੀ, ਕੰਮ ਜਾ ਕੇ ਆਉਣਾ। ਚੰਗਾ।
ਠੀਕ ਆ। ਉਹ ਗੱਲ ਤਾਂ ਸੁਣ ਬਾਈ,
ਹਾਂ, ਕੀ ਹੋ ਗਿਆ?
ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ, ਬੋਲ।
ਕਿਵੇਂ ਕਰਾਂ? ਮੈਂ ਇਹ ਕਹਿੰਦਾ ਸੀਗਾ, ਉਹ ਮੈਂ ਮਾਂ ਦੇ ਮੂੰਹੋਂ ਕੀ ਸੁਣ ਰਿਹਾਗਾ?
ਉਹ ਮਾਂ ਤਾਂ ਯਾਰ ਫਿਰ ਹੁਣ ਕਰੇਗੀ, ਮੈਂ ਤਾਂ ਆਪ ਅੱਕ ਕੇ ਕਹਿਦਾ ਮਾਂ ਨੂੰ, ਮੈਂ ਕਿਹਾ ਜੇ ਉਹ ਕਰਾਉਂਦੀ ਆ ਤਾਂ ਹੋਰ ਕਰਾ ਲੈਂਦੇ, ਮੈਂ ਤਾਂ ਹੋਰ ਪਾਸੇ ਕਰਾ ਲੂੰਗਾ ਕਰਦੇ, ਮੈਂ ਕਿਹਾ ਜਿੱਥੇ ਕਹਿੰਦੀ ਆ ਫਿਰ ਕਰ।
ਗੱਲ ਬਾਈ ਕਰਨ ਕਰਾਉਣ ਦੀ ਨਹੀਂ ਹੈਗੀ, ਗੱਲ ਤਾਂ ਮੈਂ ਸਾਰੀ ਕਰਦਾ ਗੁਆਂਢੀਆਂ ਦੀ। ਇੱਥੇ ਗੁਆਂਢ ਦੇ ਵਿੱਚ ਤਾਂ ਰੌਲਾ ਪਿਆ ਵੀ ਪਿਆਗਾ, ਗੁਆਂਢੀ ਤਾਂ ਕਹੀ ਵੀ ਜਾਂਦੇ ਨੇ, ਕਹਿੰਦੇ ਨੇ ਵੱਡੇ ਮੁੰਡੇ ਦਾ ਵੀ ਦੁਬਾਰੇ ਸਾਕ ਹੋਊਗਾ। ਹੁਣ ਸਾਰੇ ਹੋਰ ਪਿੰਡ 'ਚ ਆਪਾਂ ਕੋਈ ਝੰਡੇ ਥੋੜੀ ਕੱਢਣੇ ਆ।
ਫਿਰ ਲੱਕੀ ਕਰੀਏ ਕੀ ਹੁਣ? ਇਹ ਤਾਂ ਹੁਣ ਗੱਲਾਂ ਤਾਂ ਫਿਰ ਉੱਡਣਗੀਆਂ ਹੀ ਲੱਕੀ।
ਗੱਲ ਐ ਨਹੀਂ ਹੈਗੀ ਬਈ, ਗੱਲ ਤਾਂ ਸਾਰੀ ਐ ਹੈਗੀ, ਜਦੋਂ ਦੂਜਾ ਬੰਦਾ ਸਾਲਾ ਕੋਈ ਐ ਮਿਹਣਾ ਮਾਰ ਦਿੰਦਾ ਨਾ ਗੂੰਦਾ ਲਿਬੜਿਆ, ਫਿਰ ਔਖਾ ਲੱਗਦਾਗਾ ਵੀ ਸਾਲੇ ਜਿਹਦੀ ਆਪ ਦੀ ਕੋਈ ਔਕਾਤ ਨਹੀਂ ਹੈਗੀ, ਉਹ ਵੀ ਹੁਣ ਆਪਣੇ ਤੇ ਉਂਗਲਾਂ ਚੱਕਦੇ ਨੇ।
ਤੈਂ ਉਹ ਤਾਂ ਸੁਣਿਆ ਨਾ, ਜਦੋਂ ਕਹਿੰਦੇ ਪਬਲਿਕ ਉੱਡਦੀ ਆ, ਫਿਰ ਤਾਂ ਜਿਹਨੇ ਮੱਛਰ ਵੀ ਨਹੀਂ ਮਾਰਿਆ ਉਹ ਵੀ ਥਾਪੜਾ ਮਾਰ ਕੇ ਜਾਂਦਾ ਹੁੰਦਾ। ਜਦੋਂ ਗੱਲਾਂ ਉੱਡਦੀਆਂ ਨੇ ਨਾ, ਫਿਰ ਜਿਹਨੂੰ ਇਹ ਵੀ ਅਕਲ ਨਹੀਂ ਹੁੰਦੀ ਵੀ ਗੱਲ ਕਿਵੇਂ ਕਰਨੀ ਆ, ਉਹ ਵੀ ਚਾਰ ਸੁਣਾ ਕੇ ਜਾਂਦਾ ਵੀ ਉਹ ਤਾਂ ਐ ਨੇ। ਉਹਦਾ ਫਿਰ ਹੁਣ ਚੱਲਣਗੀਆਂ ਹੀ, ਜਦੋਂ ਨੱਚਣ ਹੀ ਲੱਗੀ ਫਿਰ ਘੁੰਡ ਕਾਹਦਾ ਕੱਢਣਾ?
ਨਾਲੇ
ਜਦੋਂ ਹੁਣ ਉਹਨੂੰ ਆਪ ਨੂੰ ਸ਼ਰਮ ਨਹੀਂ ਹੈਗੀ ਵੀ ਗੱਲ ਕਿੱਥੇ ਤੱਕ ਵਧੂਗੀ ਹੈ, ਜਦੋਂ ਉਹਨੂੰ ਮੇਰਾ ਫੋਨ ਚੱਕਿਆ ਉਹਨੇ, ਮੇਰੇ ਨਾਲ ਲੜ ਕੇ ਵੀ ਨਹੀਂ ਗਈ।
ਪਤਾ ਨਹੀਂ ਬਈ ਤੁਹਾਡਾ ਕੀ ਕਾਲਾ ਮਾਲਾ ਚੱਲ ਰਿਹਾ, ਪਰ ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਘਰ ਦੇ ਵਿੱਚ ਕੋਈ ਵੀ ਕਾਂਡ ਹੁੰਦਾ, ਸਭ ਤੋਂ ਪਹਿਲਾਂ ਨਾਂ ਮੇਰਾ ਪਤਾ ਨਹੀਂ ਕਿਉਂ ਮੂਹਰੇ ਆਉਂਦਾ। ਮਾਂ ਮੈਨੂੰ ਹਜੇ ਵੀ ਗੁਨੇਗਾਰ ਸਮਝਦੀ ਆ, ਮੈਨੂੰ ਕਹਿੰਦੀ ਆ ਵੀ ਸਭ ਕੁਝ ਤੇਰੇ ਕਰਕੇ ਹੋ ਰਿਹਾ। ਮੈਂ ਕਿਹਾ ਕੀ ਗੱਲ ਬਈ, ਜੇ ਘਰ ਦੇ ਵਿੱਚ ਮਾੜਾ ਹੋਇਆ ਤਾਂ ਮੇਰੇ ਕਰਕੇ, ਜੇ ਚੰਗਾ ਹੋਇਆ ਤਾਂ ਤੇਰੀ ਮਾਂ ਨੇ ਕੀਤਾ।
ਉਹ ਚੱਲ ਕੋਈ ਨਾ, ਸ਼ੁਰੂਆਤ ਹੁਣ ਹੋਈ ਤੇਰੇ ਤੋਂ ਆ, ਹੁਣ ਕੀ ਕਰੀਏ? ਸਾਰਾ ਸਟਾਰਟਿੰਗ ਹੀ ਕੰਮ ਤੇਰੇ ਤੋਂ ਹੋਇਆ ਸੀਗਾ, ਹੁਣ ਕੀ ਕਰ ਸਕਦੇ ਹਾਂ? ਅੱਜ ਘਟਨਾ ਇਹ ਮੇਰੇ ਤੇ ਵੀ ਆ ਗਈ।
ਦੇਖ ਬਈ ਹਰਦੀਪ, ਮੈਂ ਸਮਝਦਾ ਵੀ ਤੇਰੇ ਲਈ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਜਿਹੜੀ ਗੱਲ ਤੈਨੂੰ ਮੈਂ ਸਮਝਾਉਣਾ ਚਾਹੁੰਦਾ, ਤੂੰ ਮੇਰੀ ਗੱਲ ਨੂੰ ਸਮਝ ਨਹੀਂ ਰਿਹਾ। ਮੈਂ ਤੈਨੂੰ ਇਹ ਗੱਲ ਕਹਿਣਾਗਾ ਵੀ ਤੂੰ ਤਾਂ ਇੱਥੇ ਇੱਕ ਨਾ ਇੱਕ ਦਿਨ ਬਾਹਰ ਚਲਾ ਜਾਣਾਗਾ, ਪਰ ਰਹਿਣਾ ਤਾਂ ਇੱਥੇ ਮੈਂ ਆ ਨਾ ਸਮਾਜ ਦੇ ਵਿੱਚ। ਮੈਂ ਤਾਂ ਪਹਿਲੀ ਬਈ ਬਹੁਤ ਵੱਡਾ ਦਾਗ ਖੱਟੀ ਬੈਠਾ ਵੀ ਜੋਤੀ ਨੂੰ ਮੈਂ ਤਲਾਕ ਦੇਤਾ ਤੇ ਜੋਤੀ ਭੱਜ ਗਈ। ਘੱਟੋ ਘੱਟ ਇਹ ਗੱਲ ਤਾਂ ਹੁਣ ਆਪਣੇ ਅੱਧੇ ਪਿੰਡ 'ਚ ਪਤਾ ਗਈ।
ਫਿਰ ਕਰੀਏ ਤਾਂ ਕਰੀਏ ਕੀ, ਤੂੰ ਦੱਸ, ਕੋਈ ਹੱਲ ਦੀਂਦਾ ਤੈਨੂੰ?
ਹੱਲ ਮੈਂ ਇਹ ਕਹਿੰਦਾ ਸੀਗਾ, ਤੁਸੀਂ ਇੱਕ ਵਾਰ ਭਾਬੀ ਨਾਲ ਗੱਲ ਕਰਕੇ ਦੇਖ ਲਓ, ਪਤਾ ਕਰ ਲਓ ਵੀ ਗੱਲ ਦਾ ਕਾਰਨ ਕੀ ਆ। ਪਰ ਜਿਵੇਂ ਤੁਸੀਂ ਦੱਸਦੇ ਹੋ ਵੀ ਫੋਨ ਨਹੀਂ ਚੱਕਦੀ, ਪਰ ਮੈਨੂੰ ਤਾਂ ਲੱਗਦਾ ਕਾਰਨ ਕੋਈ ਵੱਡਾ ਹੀ ਆ। ਤੇ ਨਾਲੇ ਸਭ ਕੁਝ ਐਡੀ ਜਲਦੀ ਕਿਵੇਂ ਹੋ ਸਕਦਾਗਾ? ਮਾਂ ਤਾਂ ਮੈਨੂੰ ਕਹਿੰਦੀ ਸੀ ਉਹਦੀ ਛੋਟੀ ਭੈਣ ਸੋਹਣੀ ਬਹੁਤ ਆ, ਉਹਦਾ ਮੈਂ ਰਿਸ਼ਤਾ ਕਰਾਉਂਗੀ, ਤੇ ਸਾਡੀ ਗੱਲਬਾਤ ਵੀ ਪੱਕੀ ਹੋ ਗਈ। ਉਹਦੇ ਮਾਸੀ ਥੋੜਾ ਜਿਹਾ ਟਾਈਮ ਕੀ ਆਈ, ਐਡੀ ਛੇਤੀ ਗੱਲਬਾਤ ਵੀ ਪੱਕੀ ਕਰ ਗਈ ਉਹ।
ਕੁਛ ਨਹੀਂ ਪਤਾ ਚੱਲਦਾ ਅੱਜ ਕੱਲ, ਇੱਕ ਸੈਕਿੰਡ 'ਚ ਕਿਹੜੀ ਦੁਨੀਆ ਪਲਟ ਜਾਂਦੀ ਹੈ, ਪਤਾ ਨਾ ਤੈਨੂੰ।
ਨਾਲੇ ਬਈ ਗੱਲ ਦਾ ਗੁੱਸਾ ਨਾ ਕਰੀ, ਮਾਸੀ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ ਵੀ ਜੇ ਮੈਂ ਇੱਕ ਨੂੰ ਘਰੇ ਬਿਠਾ ਕੇ ਦੂਜੀ ਦਾ ਘਰ ਵਸਾਉਣੀ ਆ, ਉਹਦਾ ਫਾਇਦਾ ਕੀ ਹੈਗਾ? ਉਹ ਕੋਈ ਐਡੀ ਚੰਗੀ ਗੱਲ ਤਾਂ ਨਹੀਂ ਹੈਗੀ।
ਉਹ ਮੈਂ ਤਾਂ ਹੀ ਜਾਂਦਾ ਸੀਗਾ, ਮੈਂ ਕਿਸੇ ਸਿਆਣੇ ਬੰਦੇ ਨਾਲ ਪਿੰਡ ਦੇ ਨਾਲ ਗੱਲ ਕਰਕੇ ਆਉਣਾ, ਮੈਂਬਰ ਨਾਲ, ਦੇਖਦਾ ਖਬਰ ਕੋਈ ਗੱਲ ਰਾਹ ਪੈ ਜੇ ਵਿੱਚ ਪਾ ਕੇ ਕੇਰਾਂ ਤਾਂ ਮੈਂ ਦੇਖੂੰਗਾ ਨਾ ਗੱਲ ਕਰਕੇ, ਨਹੀਂ ਲੋਟ ਆਇਆ ਫਿਰ ਆਖਦੇ ਨੂੰ।
ਦੇਖ ਬਈ,
ਚੱਬੂਗੇ ਫਿਰ।
ਦੇਖ ਬਾਈ, ਮੇਰੀ ਗੱਲ ਸੁਣ, ਜਿੱਥੇ ਤੱਕ ਮੈਨੂੰ ਲੱਗਦਾ ਨਾ, ਜੋ ਵੀ ਫੈਸਲਾ ਲੈਣਾ ਤੁਸੀਂ ਆਪਦੇ ਸਹਾਰੇ ਨਾਲ ਲਓ, ਠੀਕ ਆ?
ਹਾਂ।
ਮਾਂ ਨੂੰ ਵਿੱਚ ਨਾ ਪਾ। ਜੇ ਮਾਂ ਨੂੰ ਵਿੱਚ ਪਾਏਗਾ ਨਾ ਤਾਂ ਮੇਰੀ ਉਮਰ ਸਾਰੀ, ਮੇਰੇ ਵਾਂਗੂ ਸਾਰੀ ਉਮਰ ਪਛਤਾਉਂਦਾ ਰਹਿ ਜਾਏਗਾ, ਜਿਵੇਂ ਮੈਂ ਪਛਤਾ ਰਿਹਾ। ਮੇਰੇ ਕੋਲ ਸਿਰਫ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ।
ਕੋਈ ਮਾਂ ਨੂੰ ਨਹੀਂ ਪਾਉਂਦਾ ਵਿੱਚ, ਕਿਸੇ ਸਿਆਣੇ ਬੰਦੇ ਦੀ ਰਾਏ ਲੈਣੀ ਚਾਹੀਦੀ ਆ। ਜਿਹੜੇ ਲੋਕ ਇਹ ਫੈਸਲੇ ਕਰਵਾਉਂਦੇ ਨੇ ਜਾਂ ਕਿਸੇ ਦਾ ਕੋਈ ਸਲਾਹ ਮਸ਼ਵਰਾ ਕਰਾਉਂਦੇ ਨੇ, ਸਮਝੇ ਗੱਲ? ਉਹਨਾਂ ਕੋਲ ਜਾ ਕੇ ਕੁਛ ਤਾਂ ਪੁੱਛਣਾ ਹੀ ਪਊ ਹੁਣ ਮੈਨੂੰ, ਫੇਰ ਹੀ ਕੋਈ ਗਾਹਾਂ ਫੈਸਲਾ ਲਵਾਂਗੇ। ਹੁਣ ਆਪ ਪਿੰਡ 'ਚ ਰਹਿਣੇ ਆ ਆਪਾਂ, ਨਾ ਕਿ ਆਪਾਂ ਸ਼ਹਿਰ 'ਚ ਰਹਿਣੇ ਆ ਵੀ ਆਪਾਂ ਆਪਦੇ ਸਾਰੇ ਗੱਲ ਕਰ ਲਾਂਗੇ ਕੋਈ।
ਗੱਲ ਐਂ ਆ ਬਾਈ, ਉਹ ਵੀ ਤੇਰੀ ਗੱਲ ਮੈਂ ਸਹਿਮਤ ਹਾਂ, ਪਰ ਸ਼ਹਿਰ ਦੇ ਵਿੱਚ ਸ਼ਾਇਦ ਕੋਈ ਕਿਸੇ ਕੋਲ ਗੱਲ ਨਾ ਕਰੇ। ਪਿੰਡ ਦੇ ਵਿੱਚ ਤਾਂ ਜੇ ਕਿਸੇ ਕੋਲ ਤੂੰ ਰੋ ਵੀ ਪਏਗਾ ਨਾ ਤਾਂ ਅਗਲਾ 10 ਘਰਾਂ 'ਚ ਦੱਸਦਾ ਇਹ ਪਤਾ ਨਹੀਂ ਕਿਉਂ ਰੋਂਦਾ। ਤੇ ਜੇ ਤੂੰ ਕਿਸੇ ਕੋਲ ਇਹੋ ਜਿਹੀ ਗੱਲ ਕਰੇਗਾ ਵੀ ਉਹ ਛੱਡ ਕੇ ਬਾਗੀ, ਐ ਨਹੀਂ ਪਤਾ ਆਪਣੇ ਤੇ ਕਿੰਨੀਆਂ ਕੁ ਉਂਗਲਾਂ ਉੱਠਣਗੀਆਂ।
ਉਹ ਤਾਂ ਫਿਰ ਹੁਣ ਜਿਹੜਾ ਕੁਛ ਹੋਊਗਾ ਦੇਖੀ ਜਾਊਗਾ। ਚੱਲ ਕੋਈ ਗੱਲ ਨਹੀਂ, ਇੱਥੇ ਆਪਾਂ ਕਾਹਨੂੰ ਗਲੀ 'ਚ ਰੌਲਾ ਪਾਇਆ, ਲੋਕ ਦੇਖਦੇ ਨੇ ਇੱਥੇ। ਉਹ ਬੁੜੀ ਤੁਰੀ ਆਉਂਦੀ ਆ, ਉਹ ਤੈਨੂੰ ਪਤਾ ਸਾਰੇ ਪਿੰਡ ਦੀ ਚੁਗਲਖੋਰਨੀ ਆ।
ਹੁਣ ਤਾਂ ਨਾਲੇ ਉਹ ਚੁਗਲੀ ਦੀ ਆਦਤ ਆ। ਤੂੰ ਬਈ ਐਂ ਗੱਲ ਸੁਣ, ਮੇਰੀ ਗੱਲ ਸੁਣ, ਜਿਹੜਾ ਵੀ ਕੰਮ ਜਾਣਾ ਨਾ ਤੂੰ ਫੇਰ ਜਾਈਂ, ਤੂੰ ਇੱਕ ਵਾਰ ਮਾਂ ਨਾਲ ਜ਼ਰੂਰ ਗੱਲ ਕਰ ਵੀ ਤੂੰ ਇਹ ਸਭ ਕੁਝ ਕੀ ਕਰ ਰਹੀ ਆ, ਵੀ ਤੂੰ ਨਾਲੇ ਕੋਈ ਹੋਰ ਰਿਸ਼ਤਾ ਹੋਵੇ ਤਾਂ ਬੰਦਾ ਇੱਕ ਮੌਕੇ ਸੋਚ ਵੀ ਲਵੇ। ਤੂੰ ਵੱਡੀ ਭੈਣ ਨੂੰ ਛੱਡ ਕੇ ਛੋਟੀ ਨੂੰ ਵਿਆਹੁਣ ਬਾਰੇ ਸੋਚ ਰਹੀ ਆ, ਇਹ ਸਭ ਕੁਝ ਕਿਵੇਂ ਹੋ ਸਕਦਾ?
ਚਲ ਐਂ ਕਰ ਲਾ ਫਿਰ, ਚੱਲ ਫਿਰ ਆ ਜਾ। ਚੱਲ ਹੌਲੀ ਬੋਲ, ਬੁੜੀ ਆਉਂਦੀ। ਚੱਲ ਆ ਜਾ ਫਿਰ, ਆ ਜਾ।
ਚੱਲ ਬਾਈ ਆ ਜਾ।
ਲੈ ਪਤਾ ਨਹੀਂ ਆ ਟਿਉਂਗਰੇ ਜੇ ਵੀ ਕਿੱਧਰ ਲੰਘ ਗਏ, ਹਜੇ ਤੱਕ ਨਹੀਂ ਮੁੜੇ। ਕਹਿੰਦੇ ਹੁਣ ਆ ਜਾਣੇ ਆ ਮਾਂ ਅਸੀਂ ਤਾਂ ਪਤਾ ਨਹੀਂ ਕੀ ਕਰਨ ਗਏ ਨੇ, ਕਿੱਥੇ ਗਏ ਨੇ। ਦੱਸ ਆ ਵੱਡੇ ਨੇ ਤਾਂ ਜਮੀ ਸ਼ਰਮ ਲਾ ਰੱਖੀ ਆਪ।
ਉਹ ਕਿਹਦੇ ਨਾਲ ਮਾਂ ਤੂੰ ਬੁੜਬੁੜ ਕਰੀ ਜਾਂਦੀਆਂ ਗੱਲਾਂ?
ਮੈਂ ਤੁਹਾਨੂੰ ਦੇਖਦੀ ਸੀ, ਮਾਂ ਪਤਾ ਨਹੀਂ ਕਿੱਧਰ ਲੰਘ ਗਏ, ਕੀ ਕਰਦੇ ਫਿਰਦੇ ਹੋਗੇ?
ਉਹ ਤਾਂ ਉੱਥੇ ਮਿਲਿਆ ਸੀ ਛੋਟਾ ਮੈਨੂੰ।
ਕੀ ਕਹਿੰਦਾ?
ਉਹ ਮੈਂ ਤਾਂ ਜਾਂਦਾ ਸੀ ਸਲਾਹ ਮਸ਼ਵਰਾ ਕਰਨ ਕਿਸੇ ਮੈਂਬਰ ਨਾਲ।
ਕਿਹਦੇ ਨਾਲ?
ਓਏ ਉਹੀ ਸਿਆਪੇ ਕਰਕੇ ਵੀ ਹੁਣ ਮੈਂ ਕਿਵੇਂ ਕਰਾਂ ਦੱਸ। ਉਹ ਕਹਿੰਦਾ ਵੀ ਤੂੰ ਘਰੇ ਚੱਲ, ਮਾਂ ਨਾਲ ਗੱਲ ਕਰ।
ਰੀਤ ਕਰਕੇ। ਹਾਂ, ਹੁਣ ਤੇਰੀ ਕੀ ਸਲਾਹ ਬਣੀ ਆ ਮੈਨੂੰ ਉਹ ਦੱਸ ਪਹਿਲਾਂ ਤਾਂ।
ਦੇਖ ਮਾਂ, ਪਹਿਲਾਂ ਤਾਂ ਗੱਲ ਇਹ ਆ ਵੀ ਪਹਿਲਾਂ ਭਾਈ ਨੂੰ ਦੇਵਾਂਗੇ ਰੀਤ, ਠੀਕ ਹੈ ਨਾ?
ਅੱਛਾ। ਠੀਕ ਆ।
ਜੇ ਨਹੀਂ ਮੰਨੂਗੀ ਬਈ ਫਿਰ ਉਹਦੀ ਮਰਜ਼ੀ ਆ।
ਹਾਂ,
ਦੇਖ ਫਿਰ ਮੈਨੂੰ ਕੁੜੀਆਂ ਦਾ ਘਾਟਾ ਨਹੀਂ, ਉਹਨੂੰ ਮੁੰਡਿਆਂ ਦਾ ਘਾਟਾ ਨਹੀਂ।
ਹੁਣ ਉਹੀ ਤਾਂ ਗੱਲ ਆ ਨਾ, ਫਿਰ ਐ 1 ਲੱਖ ਤਾਂ ਤਲਾਕ ਥੋੜੂ ਦਿੱਤਾ ਜਾਂਦਾ। ਹੁਣ ਉਹਨੇ ਕਹਿਤਾ ਤਲਾਕ ਦੇਤਾ, ਇਹ ਕਿਵੇਂ ਨਿਬੜੂਗਾ ਭਲਾ? ਮੈਨੂੰ
ਫਿਰ ਗੱਲ ਤਾਂ ਉਹੀ ਕਹਿਣਾ ਤੈਨੂੰ ਮੈਂ ਮਾਂ, ਵੀ ਇੰਨੀ ਜਲਦੀ ਤਾਂ ਆਪਾਂ ਕੋਈ ਫੈਸਲਾ ਲੈ ਵੀ ਨਹੀਂ ਸਕਦੇ। ਐਂ ਕਿਤੇ ਖੇਡੇ ਪਏ ਨੇ ਇਹ ਚੀਜ਼ਾਂ ਨੂੰ ਸੁੱਟਣਾ।
ਇੱਕ ਗੱਲ ਹੋਰ ਵੀ ਆ, ਜੇ ਹੁਣ 1 ਲੱਖ ਤੇ ਤੁਰਤ ਪੈਰ ਕੁੜੀ ਦਾ ਰਿਸ਼ਤਾ ਲਵਾਂਗੇ, ਅਗਲਾ ਕਹੂ ਪਤਾ ਨਹੀਂ ਇਹਨਾਂ ਨੇ ਜਾਣ ਕੇ ਕੀਤਾਗਾ।
ਤੈਨੂੰ ਇਹ ਪਤਾ ਮਾਂ, ਤੂੰ ਤਾਂ ਇੱਥੇ ਰਹਿ ਕੇ ਗੱਲਾਂ ਕਰਦੀ ਆ, ਮੈਂ ਤਾਂ ਫੋਰਨ ਦਾ ਘੁੰਮਿਆ। ਕਾਨੂੰਨ ਇਹ ਚੀਜ਼ ਕਹਿੰਦਾ ਆਪਾਂ ਕਿਸੇ ਨੂੰ ਜ਼ਬਰਦਸਤੀ ਨਾ ਤਲਾਕ ਦੇ ਸਕਦੇ ਆ ਰਜਾਮੰਦੀ ਤੋਂ ਬਿਨਾਂ, ਨਾ ਆਪਾਂ ਦੂਜੇ ਨਾਲ ਕਿਸੇ ਨੂੰ ਘਰੇ ਰੱਖ ਸਕਦੇ ਆ।
ਇਹ ਵੀ ਗੱਲ ਤੇਰੀ।
ਨਾਲੇ ਤਾਂ ਤੂੰ ਮੈਨੂੰ ਜੇਲ੍ਹ ਕਰਾਏਂਗੀ, ਨਾਲੇ ਆਪਦੇ ਪੁੜੇ ਕਟਾਏਂਗੀ ਉੱਥੇ।
ਬਾ ਮੈਂ ਤੈਨੂੰ ਕਦ ਕਹਿਣੀ ਹੈਗੀ, ਮੇਰੇ ਕੰਨੇ ਆ ਕੇ ਬਹਿ ਜਾ ਕਰ। ਰੁੜ ਜਾਣੇ ਨੂੰ ਸਮਝਾਉਣੀ ਆ, ਸਮਝਦੇ ਹੀ ਨਹੀਂ ਹੈਗੇ।
ਆ ਮੈਂ
ਇਹਨੂੰ ਅੱਗ ਲਾ ਦੇ ਤੇਰੇ ਤੇ।
ਉਹ ਖੜ ਜਾ, ਆ ਮੈਂਬਰ ਦਾ ਫੋਨ ਆ ਗਿਆ, ਖੜ ਜਾ ਕੋਈ ਨੀ।
ਮੈਂਬਰ ਦਾ ਫੋਨ,
ਮੈਂ ਆਉਣਾ ਜੀ ਤੁਹਾਡੇ ਕੋਲ, ਠਹਿਰ ਕੇ ਆਉਂਗਾ ਇੱਕ ਮਿੰਟ। ਹਾਂਜੀ ਹਾਂਜੀ, ਠੀਕ ਹੈ ਮੈਂਬਰ ਸਾਹਿਬ।
ਪਤਾ ਨਹੀਂ ਕਿਹੜਾ ਮੈਂਬਰ ਹੈਗਾ ਹੁਣ।
ਹੈ ਦੱਸ।
ਉਹ ਜਿਹਨੂੰ ਮੈਂ ਕਿਹਾ ਸੀਗਾ ਵੀ ਮੈਂ ਤੈਨੂੰ ਮਿਲਣਾਗਾ,
ਆਹੋ, ਮਿਲਣਾਗਾ ਨਾ। ਹੁਣ ਫਿਰ ਮੈਨੂੰ ਕਾਹਤੋਂ ਕਹਿੰਦੇ ਹੁੰਨੇ ਹੋ? ਇਹ ਸਾਰੀ ਗੱਲ ਤੇ ਮੈਨੂੰ ਕਿਉਂ ਘੜੀਸਦੇ ਹੁੰਨੇ ਹੋ ਤੁਸੀਂ? ਫਿਰ ਕਹਿੰਦੇ ਨੇ ਸਾਡੀ ਮਾਂ ਬੋਲਦੀ ਹੈਗੀ।
ਜੇ ਤੈਨੂੰ ਨਹੀਂ, ਉਹ ਤੂੰ ਬੋਲਣ ਦਿੰਨੀ ਆ ਕਿਸੇ ਨੂੰ? ਜੇ ਤਾਂ ਤੈਨੂੰ ਨਹੀਂ ਪੁੱਛਦੇ ਤਾਂ ਮਰਦੇ ਆ, ਜੇ ਪੁੱਛਦੇ ਆ ਤਾਂ ਮਰਦੇ ਆ। ਹੁਣ ਅਸੀਂ ਕਿੱਧਰ ਜਾਈਏ ਫਿਰ?
ਨਾ ਫਿਰ ਮੈਨੂੰ ਕਾਹਤੋਂ ਕਹਿੰਦੇ? ਬਹੂਆਂ ਤਲਾਕ ਦਿੰਦੀਆਂ ਨੇ, ਸੋਡੀਆਂ ਦਿੰਦੀਆਂ ਨੇ। ਆ ਮਾਂ ਨੇ ਕਰਤਾ, ਆ ਮਾਂ ਨੇ ਆ ਕੰਮ ਕਰਤਾ, ਗੱਲ ਕੋਈ ਹੈ?
ਉਹ ਤੇ ਮੇਰੇ ਗਲ ਪਵਾਤੀ ਆ, ਪਤਾ ਨਹੀਂ ਕਿੱਥੇ ਰਹਿ ਗਿਆ। ਕਹਿੰਦਾ ਸੀ ਘਰੇ ਚੱਲ।
ਪਤਾ ਨਹੀਂ ਕਿੱਥੇ ਰਹਿ ਗਿਆ। ਨਾਲੇ ਹੋਰ ਗੱਲ ਤਾਂ ਅਣਮੰਨੀ ਹੋ ਰਹੇ ਹੋਗੇ ਜਦੋਂ।
ਚੱਲ ਮੇਰੀ ਗੱਲ ਸੁਣ ਮਾਂ ਤੂੰ, ਆਪਾਂ ਹਜੇ ਤੱਤੇ ਕਹਾਣੀ ਚੱਲਦੇ, ਆਪਾਂ ਕੁਛ ਆਪਾਂ ਸੋਚ ਸਮਝ ਲਈਏ, ਫਿਰ ਆਪਾਂ ਗਾਹਾਂ ਗੱਲ ਦੇਖਾਂਗੇ। ਹਜੇ ਪਹਿਲਾਂ ਆਪਾਂ ਉਹਨੂੰ ਗੱਲ-ਗੁੱਲ ਕਰਕੇ ਦੇਖ ਲਈਏ ਵੀ ਉਹਦਾ ਮਨ ਕੀ ਕਹਿੰਦਾ ਹੈਗਾ।
ਚੱਲ ਦੇਖ ਲੈ ਭਾਈ, ਤੇਰੀ ਮਰਜ਼ੀ ਹੈਗੀ।
ਹਾਂ,
ਉਹ ਗਈ ਤੀ, ਛੋਟੀ ਗਈ ਤੀ ਤਾਂ ਮਾਂ ਨੇ ਕੱਢਤੀ। ਹਾਂ ਭਾਈ, ਉਹ ਤਾਂ ਮੈਂ ਕੱਢੂ ਹੀ ਤੀ ਜਦੋਂ ਪੁੱਠੇ ਕੰਮ ਕੀਤੇ ਤੀ ਉਹਨੇ।
ਮੈਨੂੰ ਤਾਂ ਇਹ ਲੱਗਦਾ ਸਾਲਾ ਆਪਣੇ ਘਰ ਜਿਹੜਾ ਬੰਬ ਹੀ ਡਿੱਗ ਗਿਆ ਕੋਈ, ਜਿਵੇਂ ਸੋਚ ਕੇ ਸਿੱਟਿਆ ਹੁੰਦਾ ਕਿਸੇ ਨੇ ਵੀ ਇਹਨਾਂ ਦੇ ਘਰ ਦੇ ਬੰਬ ਸਿੱਟੀਏ। ਪਹਿਲਾਂ ਉਹ ਉਹਦਾ ਰੌਲਾ ਪੈ ਗਿਆ, ਹੁਣ ਆਹ ਮੇਰੇ ਵਾਲੀ ਦਾ ਰੌਲਾ ਪੈ ਗਿਆ। ਪਤਾ ਨਹੀਂ ਭੈਣ ਦਾ ਕੀ ਇੱਥੇ ਸੜੀ ਮਰਿਆ ਚੜਿਆ।
ਮੈਂ ਚਾਂਬਲੀਆਂ ਹੋਈਆਂ ਕਰਦੀਆਂ ਨੇ ਆ, ਖਾਂਦੀਆਂ ਪੀਂਦੀਆਂ ਟੀਟਾਂ ਮਾਰਦੀਆਂ ਨੇ, ਹੋਰ ਕੀ ਹੋਇਆਗਾ?
ਨਾਲੇ ਮੇਰੇ ਸਾਲੇ ਦੀ ਨੂੰ ਕਮੀ ਨਹੀਂ ਇੱਥੇ ਕੋਈ। ਦੱਸ ਉਹਨੂੰ ਕੀ ਚੀਜ਼ ਦੀ ਘਾਟ ਆ? ਸੂਟ ਮੰਗਦੀ ਆ ਸੂਟ ਲਿਆ ਕੇ ਦਿੰਦਾ, 1000 ਮੰਗਦੀ ਆ ਤਾਂ 2000 ਦਿੰਦਾ ਸਾਲੀ ਨੂੰ।
ਵੇ ਸਾਨੂੰ ਤਾਂ ਭਾਫ ਵੀ ਨਹੀਂ ਕੱਢਦੀ ਹੁੰਦੀ ਆ ਜਦੋਂ ਤੂੰ ਬਾਹਰੋਂ ਪੈਸੇ ਪਾਉਂਦਾ ਹੁੰਦਾ ਸੀ ਵੀ ਭਾਫ ਕੱਢਦਾ ਨਹੀਂ ਹੋ ਵੀ ਲੈ ਮਾਂ 10 1000 1200 ਤੂੰ ਵੀ ਲੈ ਲੈ, ਕੁੜੀ ਕੋਲੇ ਜਾਣਾ ਹੁੰਦਾਗਾ।
ਮੈਂ ਤਾਂ ਹੈਰਾਨ। ਇਹਦਾ ਮੇਰੇ ਸਾਲੇ ਦੀਆਂ ਉਹੋ ਜਿਹੀਆਂ ਵਧੀਆ ਰਹਿੰਦੀਆਂ ਨੇ ਜਿਹੜੀਆਂ 20 ਰੁਪਏ ਲਾ ਕੇ ਰਿਕਸ਼ੇ ਤੇ ਜਾਂਦੀਆਂ ਨੇ। ਇਹਨਾਂ ਨੂੰ ਤਾਂ ਮੇਰੇ ਸਾਲੇ ਦੀ ਨੂੰ ਮੈਂ ਸਕੂਟਰੀ ਲੈ ਲੈ ਰੱਖੀ ਆ ਵੀ ਭਾਈ ਮੈਂ ਬਾਹਰ ਰਹਿਣਾਗਾ, ਕੱਲ ਨੂੰ ਕੋਈ ਤੈਨੂੰ ਪ੍ਰੋਬਲਮ ਨਾ ਆਵੇ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਾ ਪਵੇ।
ਤਾਂ ਹੀ ਤਾਂ ਚਾਂਬਲ ਚਾਂਬਲ ਪੈਂਦੀਆਂ ਨੇ ਤੀਵੀਆਂ ਸਿਰ ਤੇ ਤੁਹਾਡੇ। ਉਹਦੇ ਤਾਂ ਉਹਦੇ ਮਗਰ ਲੱਗ ਕੇ ਮੇਰੇ ਨਾਲ ਬੋਲਦਾ ਹੁੰਦਾ ਤੂੰ ਵੀ।
ਹਜੇ ਮੇਰੇ ਸਾਲੇ ਦੀ ਕਹਿੰਦੀ ਕਾਹਨੂੰ, ਹਜੇ ਮੇਰੇ ਸਾਲੇ ਦੀ ਕਹਿੰਦੀ ਮੈਨੂੰ ਗੱਡੀ ਛੋਟੀ ਲੈ ਕੇ ਦੇ, ਦੇਊਂ ਗੱਡੀ ਲੈ ਕੇ ਉਹਨੂੰ ਕੋਈ।
ਜਹਾਜ਼ ਲੈ ਦੇ ਭਾਈ ਜਹਾਜ਼, ਪੈਸੇ ਵਾਲੇ ਬੰਦੇ ਹੋ ਤੁਸੀਂ ਤਾਂ। ਬਾਦਲ ਵਾਲਾ ਖਰੀਦ ਲੈ, ਵਧੀਆ ਰਹੇਗਾ।
ਆ ਨੌਬਤ ਨਾ ਆਉਂਦੀ ਮੇਰੇ ਸਾਲੇ ਦੀ ਜੇ ਇੰਨਾ ਕੁ ਸੁਣਨਾ ਪੈਂਦਾ।
ਆਹੋ ਸੁਣਨਾ ਪੈਂਦਾ ਫਿਰ ਮਾਂ ਨੂੰ। ਮਾੜੀ ਆ ਮਾਂ ਤਾਂ ਸਾਡੀ, ਮਾਂ ਸਾਡੀ ਤੀਵੀਆਂ ਨੂੰ ਕਹਿ ਦਿੰਦੀ ਆ, ਜੇ ਘੂਰਦੀ ਤੀ ਤਾਂ ਬੁਰੀ ਪੈਂਦੀ ਤੀ, ਨਹੀਂ ਘੂਰਦੀ ਤੀ ਤਾਂ ਬੁਰੀ ਪੈਂਦੀ ਤੀ। ਆ ਦੇਖ ਲੈ ਹੁਣ।
ਚੱਲ ਮੇਰੀ ਗੱਲ ਸੁਣ ਮਾਂ, ਬਾਹਲਾ ਰੌਲਾ ਨਹੀਂ ਆਪਾਂ ਪਾਉਂਦੇ, ਸਮਝੇ ਗੱਲ?
ਸੁਣਾ ਦੇ।
ਪਹਿਲਾਂ ਵਾਲੇ ਦੀ ਤੈਨੂੰ ਪਤਾ ਛੋਟੇ ਦਾ ਕਿਵੇਂ ਰੌਲਾ ਪਿਆ। ਹੁਣ ਮੈਂ ਨਹੀਂ ਚਾਹੁੰਦਾ ਵੀ ਮੇਰੀ ਵੀ ਇੱਜ਼ਤ ਉਵੇਂ ਹੋ, ਸਮਝੇ ਗੱਲ? ਹੁਣ ਕੋਈ ਨਾ, ਹਜੇ ਤੂੰ ਠੰਡੀ ਰਹਿ, ਆਪਾਂ ਮੈਂ ਦੇਖਦਾ ਪਹਿਲਾਂ ਉੱਥੇ ਤੱਕ ਕਰਕੇ ਪੁੱਛ ਪੜਤਾਲ ਵੀ ਚਾਹੁੰਦੀ ਕੀ ਆ ਉਹ ਹੈ। ਜੇ ਉਹ ਮੰਨਦੀ ਆ ਠੀਕ ਆ, ਨਹੀਂ ਮੰਨੂਗੀ ਫਿਰ ਦੇਖਾਂਗੇ।
ਚੱਲ ਕੋਈ ਨੀ, ਦੇਖ ਲਈ।
ਆਹ ਆਹ ਉੱਤੇ ਨੂੰ ਸਾਰਾ।
ਹਾਂ ਲੈਦਾ ਦੁਨੀਆ ਤੋਂ ਆਇਆ, ਇਸੇ ਘਰ ਨੂੰ ਵਾਢਾ ਟਿਕ ਰਿਹਾ, ਪਤਾ ਨਹੀਂ ਕੀ ਲੜ ਗਿਆ ਜੈ ਵੱਡੀਆਂ ਦੇ। ਆ ਖਾਂਦੀਆਂ ਪੀਂਦੀਆਂ ਟਿੱਟਾਂ ਮਾਰੀ ਜਾਂਦੀਆਂ ਨੇਗੀਆਂ। ਆ ਤੇ ਮੇਰੀ ਸੱਸ ਤੀ ਇੱਕ ਜਿਹੜੀ ਘਰੋਂ ਨਾ ਪੈਰ ਪੱਟਣ ਦਿੰਦੀ ਸੀ, ਐ ਤਾਂ ਕਹਿਣ ਦੀ ਦਿੰਦੀ ਨਹੀਂ ਤੀ ਪੇਕੀ ਜਾਣਾਗਾ। ਆ ਖਾਂਦੀਆਂ ਪੀਂਦੀਆਂ ਪੇਕੀ ਵੀ ਵਗ ਜਾਣਗੀਆਂ, ਉੱਥੇ ਜਾ ਕੇ ਬਦਲ ਜਾਂਦੀਆਂ ਨੇਗੀਆਂ। ਖਬਰਾਂ ਕਈਆਂ ਜੀਆਂ ਨੇ, ਕਈਆਂ ਜਿਹੀਆਂ ਨਾ ਬਹੂ ਖਾਨਾ ਖਾ ਲਿਆ ਗਏ ਘਰਦਿਆਂ ਨੇ। ਦੱਸ ਲੈ ਫੜਾ।
ਲੈ ਮਾਂ, ਪਾਣੀ ਪੀ ਲੈ। ਕੀ ਹੋ ਗਿਆ? ਕਿਉਂ ਰੌਲਾ ਜਿਹਾ ਪਾਇਆ?
ਨੀ ਰੌਲਾ ਕਾਹਦਾ ਪਾਇਆਗਾ? ਆ ਵੱਡਾ ਤੀਗਾ, ਇਹ ਵੀ ਆ ਕੇ ਮੇਰੇ ਤੇ ਟੂਣਾ ਭੰਨ ਗਿਆ। ਹੁਣ ਐ ਕਰਤਾ ਮੈਂ ਐ ਕਰਤਾ ਵੀ ਦੱਸ ਮੈਂ ਤਵੱਲੀ ਤੇ ਆ ਤੇਰਾ ਖਸਮ ਲੜਿਆ ਤੀ ਉਹਦੇ ਨਾਲ।
ਮੰਮੀ, ਪਹਿਲਾਂ ਨਾ ਪਾਣੀ ਪੀ ਲੈ, ਠੰਡੀ ਹੋਇਆ, ਫਿਰ ਗੱਲ ਕਰ ਲਈ। ਨਾਲੇ ਨਾ ਤੁਹਾਨੂੰ ਕੀ ਪਤਾਗਾ ਵੀ ਲੱਕੀ ਦੇ ਲੜਨ ਕਰਕੇ ਹੀ ਗਈ ਆ ਉਹ, ਕੀ ਪਤਾ ਕੋਈ ਆਪਸ 'ਚ ਗੱਲ ਹੋਈ ਹੋਵੇ ਉਹਨਾਂ ਦੇ।
ਨਹੀਂ, ਆਪਸ ਮੈਂ ਕਾਹਨੂੰ ਹੋਈ ਆ? ਮੇਰੀ ਤਾਂ ਗੱਲ ਹੋਈ ਤੀ ਉਹਦੇ ਨਾਲ ਫੋਨ ਤੇ, ਕਹਿੰਦਾ ਵਗ ਜਾਣ ਦੇ, ਮਾਂ 4 ਦਿਨ ਜਾਂਦੀ ਆ ਉਹਦੇ ਪੇਕੀ। ਮੈਨੂੰ ਕੀ ਪਤਾ ਤੀਗਾ ਹੁਣ ਕੀ ਕਰਤੂਤਾਂ ਕਰਦੇ ਫਿਰਦੇ ਨੇਗੇ।
ਫਿਰ ਮਾਂ ਹੁਣ ਕੀ ਸੋਚਿਆਗਾ? ਕੋਈ ਨਹੀਂ, ਬਾਕੀ ਆ ਜੂਗੀ ਰੀਤ, ਐਵੇਂ ਤੁਸੀਂ ਘਰੇ ਤਾਂ ਨਾ ਕਲੇਸ਼ ਪਾਇਆ ਕਰੋ ਤੀਜੇ ਕੁ ਦਿਨ ਜਲੂਸ ਕੱਢੀ ਰੱਖਦੇ ਆ।
ਨਹੀਂ ਆਉਂਦੀ ਨਹੀਂ, ਆਉਂਦੀ ਨਹੀਂ ਉਹ। ਹੁਣ ਉਹਦੀ ਛੋਟੀ ਭੈਣ ਦਾ ਰਿਸ਼ਤਾ ਲੈਣਾਗਾ।
ਲੈ, ਐਡੀ ਛੇਤੀ ਰਿਸ਼ਤੇ ਨੂੰ ਕੀ ਆ ਮਾਂ, ਕਮਾਲ ਹੋ ਗਈ ਤੁਹਾਡੇ ਵਾਲੀ ਤਾਂ, ਹੱਦ ਹੋਈ ਪਈ ਆ ਜਮਾਂ ਹੀ।
ਨਾ ਮੇਰੀ ਗੱਲ ਸੁਣ, ਆ ਜਦੋਂ ਤੂੰ ਆ ਕੇ ਆਪਦੀ ਭੈਣ ਦੇ ਹੁੰਦੇ ਬੈਠੀ ਤੀ, ਉਦੋਂ ਕਮਾਲ ਤਾਂ ਹੋਈ ਨਹੀਂ, ਆ ਹੁਣ ਕਮਾਲ ਹੋ ਗਈ ਹੈ। ਹੁਣ ਮੈਂ ਆਪਦੇ ਵੱਡੇ ਪੁੱਤ ਦਾ ਘਰ ਝਾੜਦਾ।
ਮੈਨੂੰ ਮਿਹਣੇ ਦੇਣ ਲੱਗ ਮਾਂ, ਤੂੰ ਤਾਂ ਮੈਨੂੰ ਹੀ ਮਿਹਣੇ ਦੇਣ ਲੱਗ ਗਈ, ਸਾਰਾ ਕੁਝ ਤੁਹਾਡੇ ਕਹਿਣ ਤੇ ਹੀ ਕਰਿਆ ਸੀਗਾ ਮੈਂ।
ਸਾਰਾ ਕੁਝ ਕੀਤਾ ਤੀ, ਫਿਰ ਉਹਨੇ ਵੀ ਮੇਰੇ ਕਹਿਣ ਤੇ ਕੀਤਾ ਹੈਗਾ ਸਾਰਾ ਕੁਝ।
ਹੁਣ ਤੁਸੀਂ ਹੋਰ ਵਿਆਹ ਕਰੋਗੇ ਬਾਈ ਦਾ? ਹਜੇ ਉਧਰੋਂ ਨਿਬੜਿਆ ਵੀ ਨਹੀਂ। ਪਹਿਲਾਂ ਵਿਆਹ ਦੀਆਂ ਗੱਲਾਂ ਤਾਂ ਆਪਣੇ ਘਰੇ ਪਹਿਲਾਂ ਹੀ ਚੱਲਣ ਲੱਗ ਜਾਂਦੀਆਂ, ਮਾੜੀ ਜਿਹੀ ਕੋਈ ਗੱਲ ਹੋਣੀ ਚਾਹੀਦੀ ਆ।
ਭੈਣੇ, ਅਸੀਂ ਨਹੀਂ ਨਿਮੇੜ ਰਹੇ, ਅਗਲੀ ਖੁਦ ਨਿਮੇੜ ਰਹੀ ਆ। ਆ ਫਿਰ ਜਾਂਦੀ ਆ ਤਾਂ ਜਾਣ ਦੇ, ਆਹੇ ਜੇ ਫਿਰ 32 ਸੈ ਫਿਰਦੀਆਂ ਨੇਗੇ, ਜੁੱਤੀਆਂ ਸਾਫ਼ ਕਰਦੀਆਂ ਮੇਰੀਆਂ।
ਨਾ ਤੁਸੀਂ ਰੀਤ ਦੇ ਮੂੰਹੋਂ ਸੁਣਿਆ ਵੀ ਉਹ ਕਹਿੰਦੀ ਮੈਂ ਤਲਾਕ ਦੇਣਾ ਆ? ਉਹਦੀ ਮਾਂ ਦੇ ਮੂੰਹੋਂ ਸੁਣ ਲਿਆ, ਨਾਲੇ ਉਹ ਕਿਹੜਾ ਉਹਦੀ ਆਪਦੀ ਮਾਂ ਗਈ, ਕਹੀ ਜਾਂਦੇ। ਪਹਿਲਾਂ ਰੀਤ ਨਾਲ ਤਾਂ ਗੱਲ ਕਰੋ, ਕੀ ਕਹਿੰਦੀ ਉਹ।
ਗੱਲ ਕਰਕੇ ਆਇਆ ਮੁੰਡਾ, ਕਹਿ ਕੇ ਆਇਆ ਮੁੰਡਾ, ਕਹਿੰਦਾ ਵੀ ਚੱਲ ਲੈਣ ਗਿਆ ਤੀਗਾ, ਜਵਾਬ ਦੇ ਗਈ ਅਗਲੀ ਖਰਾ, ਕਹਿੰਦੀ ਮੈਂ ਤਾਂ ਜਾਣਾ ਹੀ ਨਹੀਂ।
ਮੰਮੀ, ਮੈਨੂੰ ਨਹੀਂ ਇਹ ਗੱਲਾਂ ਦੇ ਯਕੀਨ ਹੈਗਾ ਵੀ ਮੈਨੂੰ ਨਹੀਂ ਲੱਗਦਾ ਵੀ ਰੀਤ ਨੇ ਜਵਾਬ ਦਿੱਤਾ ਹੋਊਗਾ।
ਐਂ ਕਰ, ਤੂੰ ਵਗ ਜਾ, ਤੂੰ ਪਤਾ ਕਰਿਆ, ਜੇ ਤੇਰੀ ਗੱਲਾਂ ਦੇ ਯਕੀਨ ਆ ਜਾਊਗਾ। ਮੇਰੇ ਤਾਂ ਸਿਰ ਦੁਖੀ ਜਾਂਦਾ, ਮੇਰਾ ਦਿਮਾਗ ਨਾ ਖਾ।
ਮੰਮੀ, ਮੈਂ ਦਿਮਾਗ ਨਹੀਂ ਖਾਂਦੀ, ਮੈਂ ਤੁਹਾਨੂੰ ਸਮਝਾਉਣੀ ਆ ਵੀ ਕੋਈ ਗੱਲ ਨਹੀਂ, ਰੀਤ ਆ ਜੂਗੀ, ਬਾਕੀ ਉਹਦੇ ਨਾਲ ਬੈਠ ਕੇ ਗੱਲ ਕਰ ਲਿਓ। ਤੁਸੀਂ ਤਾਂ ਪਹਿਲਾਂ ਵਿਆਹ ਦੀ ਗੱਲ ਛੇੜ ਲਈ, ਉਹੀ ਜਿਹੀ ਉਹਦੀ ਮਾਂ ਆ ਗਈ, ਮੂੰਹ ਚੱਕ ਕੇ ਆ ਗਈ ਆ ਕਿ ਮੈਂ ਆਪਦੀ ਦੂਜੀ ਕੁੜੀ ਦਾ ਰਿਸ਼ਤਾ ਕਰ ਦਿੰਦੀ ਆ। ਕੋਈ ਗੱਲ ਆ? ਨਾਲੇ ਨਾ ਵੱਡਾ ਬਾਈ ਨਾ ਸਮਝਦਾਰ ਆ, ਉਹ ਕਿਸੇ ਦੇ ਮਗਰ ਨਹੀਂ ਲੱਗਦਾ।
ਥੋੜਾ ਜਿਹਾ ਅਕਲ ਨਾਲ ਬੋਲ, ਕੁੜਮਣੀ ਆ ਉਹ ਮੇਰੀ, ਆ ਜਿਹਨੂੰ ਐ ਬੋਲਦੀ ਆਂਗੀ, ਥੋੜਾ ਜਿਹਾ ਤਮੀਜ਼ ਰੱਖ। ਕੋਈ ਐਡੀ ਵੱਡੀ ਨਹੀਂ ਹੋ ਗਈ ਤੂੰ ਘਰ 'ਚ, ਜੋ ਵੱਡੇ ਦੇ ਆਡੇ ਅੜੇਂਗੀ ਤੂੰ ਹੁਣ।
ਤੇ ਮੰਮੀ, ਮੈਂ ਅੱਡੇ ਨਹੀਂ ਬਿੜਦੀ, ਮੈਂ ਤੁਹਾਨੂੰ ਐ ਕਹਿੰਦੀ ਆ ਵੀ ਹੈ ਮਾਂ ਤਾਂ ਉਹ ਵੀ ਰੀਤ ਦੀ ਆ। ਹੁਣ ਉਹ ਤੁਹਾਡੀ ਕੁੜਮਣੀ ਆ ਤੇ ਰੀਤ ਦੁਸ਼ਮਣ ਹੋ ਗਈ।
ਮਾਂ ਰੀਤ ਦੀ ਆ ਨਾਲੇ ਹੋਰ। ਰੀਤ ਨੂੰ ਕਿਹਨੇ ਕੱਢਿਆ ਘਰੋਂ? ਕੱਢਿਆ ਕਿਸੇ ਕੰਜਰ ਨੇ ਘਰੋਂ? ਨਾ ਜਾਂਦੀ, ਕਿਹੜਾ ਕੋਈ ਛੱਡ ਕੇ ਆਇਆ ਸੀਗਾ?
ਫਿਰ ਤੁਸੀਂ ਉਹਨੂੰ ਪਿਆਰ ਨਾਲ ਵੀ ਸਮਝਾ ਸਕਦੇ ਆ ਵੀ ਕੋਈ ਨਹੀਂ ਭਈ, ਜਿਹੜੀ ਕੋਈ ਗਲਤੀ ਹੋ ਗਈ।
ਢੋਲ ਲੈ ਲੈਣੀ ਆ, ਪਿੰਡ 'ਚ ਵਜਾਉਂਦੀ ਫਿਰੂੰਗੀ ਵੀ ਸਾਥੋਂ ਗਲਤੀ ਹੋ ਗਈ ਰੀਤ, ਸਾਥੋਂ ਗਲਤੀ ਹੋ ਗਈ।
ਮੰਮੀ, ਗੱਲ ਢੋਲਦੀ ਨਹੀਂ ਹੁੰਦੀ, ਗੱਲ ਨਾ ਸੁਲਝ ਜਾਂਦੀ ਹੁੰਦੀ ਆ, ਠੀਕ ਆ, ਜੇ ਆਪਾਂ ਬੰਦੇ ਨੂੰ ਸਮਝਾਈਏ ਤਾਂ। ਇਹ ਨਹੀਂ ਹੈਗਾ ਜੇ ਮਾੜੀ ਜਿਹੀ ਕੋਈ ਗੱਲ ਹੋ ਗਈ, ਚਲੋ ਦਿਓ ਤਲਾਕ, ਰੱਖ ਲਓ ਜੀ ਵਿਆਹ, ਬਸ ਹੋਈ ਨਿਬੜੀ।
ਨਹੀਂ ਭੈਣ, ਅਗਲੀ ਤਲਾਕ ਦੇਣ ਦੇ ਪੇਪਰ ਤਿਆਰ ਕਰਵਾ ਗਈ।
ਆ ਮੰਮੀ, ਤੁਹਾਨੂੰ ਹੀ ਉਂਗਲਾਂ ਲਾਈ ਜਾਂਦਾ, ਕੋਈ ਐਡੀ ਕੋਈ ਗੱਲ ਨਹੀਂ ਹੋਈ ਹੋਣੀ, ਉਹ ਸਮਝਦਾਰ ਆ ਨਾਲੇ।
ਮੇਰੇ ਕੋਲੋਂ ਵਗ ਜਾ, ਕਿਤੇ ਮੈਂ ਇੱਥੇ ਪੱਕਲੀਆਂ ਲੈ ਲੈ।
ਜਾਨੀ ਆ।
ਸੁਣਦੀ ਨਹੀਂ ਹੁੰਦੀ ਜਿਹੜੀ ਗੱਲ ਮੈਂ ਕਹਿੰਦੀ, ਕੰਨ 'ਚ ਤਾਂ ਪਾਉਂਦੀ ਨਹੀਂ ਹੈਗੀ। ਪਤਾ ਨਹੀਂ ਕਹੀ ਜੀ ਆ ਕਹੀ ਦੀ ਨਹੀਂ। ਮੈਂ ਤਾਂ ਲਿਆ ਕੇ ਤੈਨੂੰ ਵੀ ਕੰਜਰੀਏ ਵਸਤਾ ਰਹੀ ਹੈਗੀ।
ਲੈ, ਲੱਗਦਾ ਹੁਣ ਬਾਈ ਤੋਂ ਬਾਅਦ ਵੀਰਪਾਲ ਨੂੰ ਫੜ ਲਿਆ, ਲੱਗਦਾ ਉਸੇ ਤੋਂ ਲਾਪਾ ਕਰਾ ਕੇ ਆਈ ਆ। ਆ ਜਾਂਦੇ।
ਲੱਕੀ, ਕੀ ਕਰ ਰਿਹਾ ਤੂੰ?
ਕੁਛ ਨਹੀਂ, ਆ ਦਾਣਾ ਢੋਲ ਚ ਪਾਉਂਦਾ ਸੀਗਾ।
ਆਹੀ ਕੰਮਾਂ ਜੋਗਾ ਰਹਿ ਗਿਆ ਬਸ, ਇਹੀ ਕੰਮਾਂ ਤੇ ਲੱਗਾ ਰਿਹਾ ਕਰ।
ਕਿਉਂ, ਹੋਰ ਦੱਸ ਤੇ ਡੀਟੀਓ ਲੱਗੇਗਾ ਵੀ ਡਿਊਟੀ ਤੇ ਵਗ ਜਾ? ਘਰ ਜੋਗ ਰਹੀ ਆ।
ਡਿਊਟੀ ਲੱਗਿਆ ਨਾ
ਜੇ ਘਰ ਦਾ ਨਹੀਂ ਕਰਦਾ ਮੈਂ ਤਾਂ ਤਾਂ ਵੀ ਮਰਦਾ, ਜੇ ਮੈਂ ਘਰ ਦਾ ਕਰਦਾਗਾ ਤਾਂ ਵੀ ਮਰਦਾ।
ਤੇ ਡਿਊਟੀ ਉਹ ਲੱਗ ਜਾ, ਤੈਨੂੰ ਕੌਣ ਕਹਿੰਦਾ? ਪੜ੍ਹ ਲੈਂਦਾ ਚਾਰ ਅੱਖਰ, ਕੋਲੇ ਕੱਸਦਾ ਰਿਹਾ ਹੋਏਗਾ ਉਦੋਂ ਤਾਂ। ਆ ਨਾਲੇ ਨਾ ਮੰਮੀ ਨੂੰ ਸਮਝਾਣਾ, ਹੁਣ ਮੇਰੇ ਨਾਲ ਅੱਡੇ ਲਾਉਣ ਲੱਗ ਗਈ ਆ। ਨਾਲ ਮੈਂ ਚੰਗੀ ਨਹੀਂ ਕਹਿੰਦੀ, ਮਾੜੀ ਨਹੀਂ ਕਹਿੰਦੀ।
ਲੈ, ਗੱਲ ਚੰਗੀ ਮਾੜੀ ਦੀ ਨਹੀਂ ਹੈਗੀ, ਮਾਂ ਦੀ ਨੇਕ ਚ ਨਾ ਸਭ ਏਕ ਨੇ, ਕੋਈ ਚੰਗਾ ਕਰੇ ਚਾਹੇ ਮਾੜਾ ਕਰੇ। ਹਜੇ ਮਾੜੇ ਨੂੰ ਤਾਂ ਭਾਵੇਂ ਉਹ ਚੰਗਾ ਕਹਿ ਦੇ, ਪਰ ਜਿਹਨੇ ਚੰਗਾ ਕੀਤਾ ਨਾ ਉਹਨੂੰ ਤਾਂ ਉਹ ਮਾੜਾ ਮਾੜਾ ਕਹੂਗੀ। ਨਾਲੇ ਤੂੰ ਕੋਲ ਲੱਗੀ ਪਈ ਸੀ ਇਹਦੇ ਨਾਲ ਬੋਲਣ, ਹੁਣ ਕੀ ਹੋ ਗਿਆ? ਤੇਰੀ ਤਾਂ ਉਹ ਲਾਡਲੀ ਸੱਸ ਸੀ, ਹੁਣ ਕੀ ਹੋ ਗਿਆ?
ਆਹੋ ਲਾਡਲੀ ਸਾਸੀ ਆ, ਮੈਂ ਤਾਂ ਪੁੱਛਿਆ ਸੀ ਮਾੜਾ ਆ, ਉਹ ਜੀ ਮੈਂ ਆ, ਮੇਰੀ ਕਿਹੜਾ ਜ਼ਬਾਨ ਰਹਿੰਦੀ ਆ? ਰੌਲਾ ਪਈ ਜਾਂਦਾ ਸੀਗਾ, ਬਾਈ ਨਾਲ ਕੁਛ ਬੋਲੀ ਜਾਂਦੀ ਸੀ, ਬਾਈ ਗੁੱਸੇ ਜਿਹੇ ਚ ਬਾਹਰ ਗਿਆ, ਮੈਂ ਜਾ ਕੇ ਪੁੱਛ ਲਿਆ, ਮੈਂ ਨਾਲੇ ਪਾਣੀ ਫੜਾਇਆ, ਮੈਂ ਕਿਹਾ ਮਾਂ ਕੀ ਹੋ ਗਿਆ? ਅੱਗੋਂ ਤਾਂ ਮੇਰੀ ਗੱਲ ਪੈ ਗਈ, ਲੈ ਕਰ ਲੋ ਗੱਲ।
ਉਹ ਬਾਈ ਦਾ ਵੀ ਕੋਈ ਹਿਸਾਬ ਕਿਤਾਬ ਹੈ ਨਹੀਂਗਾ। ਬਾਈ ਨੂੰ ਮੈਂ ਬਹੁਤ ਕਿਹਾ ਸੀਗਾ, ਮੈਂ ਕਿਹਾ ਜਿੰਨਾ ਤੂੰ ਕਿਸੇ ਬਾਰੇ ਚੰਗਾ ਕਰਨ ਬਾਰੇ ਸੋਚੇਂਗਾ ਨਾ, ਤੇਰੇ ਨਾਲ ਮਾੜੀ ਹੋਊਗੀ।
ਆ ਭਾਈ ਇਸ ਘਰ 'ਚ ਨਾ ਤੁਹਾਡੀ ਮਾਂ ਹੀ ਚੰਗੀ ਆ ਇਕੱਲੀ, ਬਾਕੀ ਤਾਂ ਸਾਰੇ ਐਵੇਂ ਹੀ ਤੁਰੇ ਫਿਰਦੇ ਆ, ਮਾੜੇ ਹੀ ਆ ਬਸ।
ਲੈ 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 ਲੈ, ਮੇਰੀ ਮਾਂ ਉਹ, ਮੇਰੀ ਮਾਂ ਮਾੜੀ ਥੋੜੀ ਆ, ਮੇਰੀ ਮਾਂ ਤਾਂ ਬਹੁਤ ਚੰਗੀ ਆ, ਅਸੀਂ ਮਾੜੇ ਆ ਸਿਰਫ ਦੋਨੇ ਪੁੱਤ। ਮੇਰੀ ਮਾਂ ਤਾਂ ਇੰਨੀ ਚੰਗੀ ਹੈ ਨਾ, ਬਸ ਪੁੱਛ ਨਾ। ਮੇਰੀ ਮਾਂ ਵਰਗੀ ਰੱਬ ਤਾਂ ਸਭ ਨੂੰ ਮਾਂ ਦੇਵੇ।
ਆਹੋ ਦੇਵੇ। ਲੱਕੀ, ਤੂੰ ਨਾ ਵੈਬਤਾ ਨਾ ਕਰ, ਠੀਕ ਹੈ ਨਾ? ਮੇਰੀ ਗੱਲ ਸੁਣ ਲੈ ਧਿਆਨ ਨਾਲ, ਮਾੜਾ ਮੋਟਾ ਨਾ ਆਪਦੀ ਮਾਂ ਨੂੰ ਸਮਝਾ ਦਿਆ ਕਰ, ਕਹਿ ਦਿਆ ਕਰ ਕੁਛ ਵੀ, ਨਾ ਬੋਲਿਆ ਕਰੇ ਮੈਨੂੰ।
ਉਹਨੂੰ ਉਹਨੂੰ ਸਮਝਾਉਣ ਵਾਲਾ ਕੋਈ ਨਹੀਂ ਜੰਮਿਆ, ਤੈਨੂੰ ਮੈਂ ਗੱਲ ਸੱਚੀ ਦੱਸਾਂ ਜੀ।
ਸਿੱਧਾ ਕਹਿਣਾ ਵੀ ਮੈਂ ਉਹਨੂੰ ਸਮਝਾਉਣਾ ਨਹੀਂ, ਲੜੀ ਜਾਂਦੀ ਆ, ਵਧੀਆ ਗੱਲ ਆ, ਨਾਲ ਤੂੰ ਤਾਂ ਖੁਸ਼ ਹੋਏਗਾ ਵੀ ਮੇਰੀ ਮਾਂ ਲੜੂਗੀ, ਆਪੇ ਵੀਰਪਾਲ ਵਗ ਜੂਗੀ।
ਕਮਾਲ ਦੀ ਗੱਲ ਆ, ਕਮਾਲ ਦੀ ਗੱਲ ਆ ਤੇਰੀ ਵੀਰਪਾਲ, ਆਖੇ ਖੁਸ਼ ਹੋਏਗਾ। ਮੈਂ ਕਹਦੇ ਨਾ ਖੁਸ਼ ਆ ਯਾਰ, ਤੂੰ ਕਮਾਲ ਦੀਆਂ ਗੱਲਾਂ ਕਰਦੀ ਆ। ਨਾਲੇ ਇੱਕ ਗੱਲ,
ਆ ਤੂੰ ਤਾਂ ਮੈਨੂੰ ਆਪ ਕੱਢਣਾ ਚਾਹੁੰਦਾ, ਤੈਨੂੰ ਆਇਆ ਵੀ ਮੇਰੀ ਮਾਂ ਲੜੂਗੀ ਫੇਰ ਹੀ ਇਹ ਜਾਊਗੀ। ਮੈਨੂੰ ਤੇਰੇ ਢਿੱਡ ਦਾ ਨਾ ਸਾਰਾ ਪਤਾ ਹੈਗਾ ਕੀ ਕੁਛ ਚੱਲਦਾ ਤੇਰੇ ਦਿਮਾਗ 'ਚ ਨਾਲੇ।
ਜੇ ਤੈਨੂੰ ਪਤਾ ਨਾ ਫਿਰ ਸ਼ਾਇਦ ਤੈਨੂੰ ਮੇਰੀ ਮਾਂ ਬਾਰੇ ਨਹੀਂ ਪਤਾ ਹੈਗਾ। ਮੇਰੀ ਮਾਂ ਪਤਾ ਕਿਹੋ ਜਿਹੀ ਸੋਚ ਦੀ ਮਾਲਕ ਆ? ਮੇਰੀ ਮਾਂ ਨੂੰ ਆਏ ਆ ਵੀ ਸਾਰੇ ਮੇਰੇ ਥੱਲੇ ਹੋਣ ਬਸ। ਮੇਰੀ ਮਾਂ ਦੀ ਜੇ ਹਾਂ ਚ ਹਾਂ ਮਿਲਾਈ ਜਾਏਗਾ, ਚਾਹੇ ਤਾਂ ਮੈਨੂੰ ਭਾਵੇਂ ਸਾਰੀ ਨੂੰ ਲੁੱਟ ਲਾ, ਇਹ ਕੋ ਪੰਜੀ ਵੀ ਨਾ ਛੱਡ। ਪਰ ਇੱਕ ਗੱਲ ਆ, ਜਿਹੜੇ ਹਿਸਾਬ ਨਾਲ ਇਹ ਪੈਸਿਆਂ ਪਿੱਛੇ ਭੱਜਦੀ ਨਾ, ਬੜਾਈ ਦੀ ਭੁੱਖੀ ਆ, ਕਿੰਨਾ ਲੜ ਕੇ ਗਈ ਆ ਆਪਣੇ ਨਾਲ ਪਰਸੋਂ ਪੈਸਿਆਂ ਪਿੱਛੇ। ਕਹਿੰਦੀ ਪੈਸੇ ਦਿਓ, ਮੈਂ ਤਾਂ 500 ਰੁਪਇਆ ਪਾਊਂ ਅਗਲੇ ਦੇ ਮੁੰਡੇ ਨੂੰ ਸ਼ਗਨ। ਆਪ ਉਹਨਾਂ ਨੇ ਕਦੇ ਜਾਤ ਵੀ ਨਹੀਂ ਪੁੱਛੀ, ਆਪ ਆਪਣੇ ਕਦੇ ਆਏ ਵੀ ਨਹੀਂ, ਉਹ ਦੁੱਖ ਸੁੱਖ 'ਚ ਖੜੇ ਨੇ ਉਹ। ਮਾਰਦੇ ਆ ਗੱਲਾਂ।
ਉਹੀ ਤਾਂ ਤੇਰੇ ਨਾਲ ਮੈਂ ਮੱਥਾ ਮਾਰਦੀ ਆ ਬਸ। ਭਈ ਤੁਹਾਡੀ ਮਾਂ ਨੂੰ ਤਾਂ ਐ ਆ, ਦੋ ਪੁੱਤ ਹੈਗੇ ਆ ਮੇਰੇ ਆ, ਇੱਕ ਦਾ ਵਿਆਹ ਕਰਦਾ, ਦੂਜਾ ਬਸ ਦੂਜੀ ਰੁੱਸ ਕੇ ਵਗ ਜੇ ਫੇਰ ਉਹਦਾ ਵਿਆਹ ਕਰਦਾ, ਬਸ ਤੁਹਾਨੂੰ ਤਾਂ ਉਹਨੂੰ ਵਿਆਹੁਣ ਦਾ ਚਾਅ ਗਾ, ਪਤਾ ਨਹੀਂ ਕਿੰਨਿਆਂ ਕੁ ਤਾਂ ਪਾਣੀ ਵਾਰ-ਵਾਰ ਪੀਊਗੀ।
ਉਹ ਇੱਥੇ ਤਾਂ ਮੇਰੇ ਨਾਨੇ ਵਰਗੇ ਬਾਗੇ ਮਗਜ ਖੋਲਾ ਕਰਕੇ ਆਪਦਾ, ਉਹਨਾਂ ਦੀ ਨਹੀਂ ਸੁਣੀ, ਮੈਂ ਕਿਹਦਾ ਵਿਚਾਰਾਂਗਾ? ਨਾਲ ਇੱਕ ਗੱਲ ਆ ਵੀਰਪਾਲ, ਜਿਹੜੀ ਤੂੰ ਆਹ ਬੇਇੱਜ਼ਤੀ ਦੀ ਗੱਲ ਕਰਦੀ ਹੈ ਨਾ, ਤੂੰ ਤਾਂ ਬੇਇੱਜ਼ਤੀ ਸ਼ਾਇਦ ਹੁਣ ਮੰਨਣ ਲੱਗੀ ਆ। ਜਿੱਦਾਂ ਦੀ ਇਸ ਘਰ ਦੇ ਵਿੱਚ ਜੋਤੀ ਆਈ ਸੀ ਨਾ, ਮੈਨੂੰ ਪਤਾ ਮੈਂ ਕੀ ਕੁਝ ਸੁਣਦਾ ਰਿਹਾ। ਆ ਬਿਨ ਬਾਪ ਤੋਂ ਬੱਚਾ ਕਿਹਦਾ ਇਹ, ਆਹ ਕਿਹੋ ਜਿਹਾ ਬਾਪ ਆਗਾ, ਪਤਾ ਨਹੀਂ ਕੀ ਕੁਝ ਸੋਚਾਂ ਮੈਂ।
ਲੱਕੀ, ਮੈਂ ਨਾ ਤੇਰੀਆਂ ਕਹਾਣੀਆਂ ਸੁਣਨ ਨਹੀਂ ਆਈ, ਠੀਕ ਆ? ਮੈਂ ਤੈਨੂੰ ਐ ਕਹਿੰਦੀ ਆ ਵੀ ਇੱਕ ਵਾਰੀ ਮੰਮੀ ਨੂੰ ਚੰਗੀ ਤਰ੍ਹਾਂ ਸਮਝਾ ਦੇ, ਮੰਨਦੀ ਆ ਠੀਕ ਆ, ਨਹੀਂ ਮੈਂ ਤਾਂ ਨਹੀਂ ਰਹਿੰਦੀ ਇੱਥੇ, ਠੀਕ ਆ? ਮੇਰੇ ਤਾਂ ਹੱਥ ਖੜੇ ਆ ਭਾਈ, ਮੇਰੇ ਤੋਂ ਨਹੀਂ ਤੁਹਾਡੇ ਨਾਲ ਕੱਟਿਆ ਜਾਂਦਾ।
ਅੱਛਾ ਠੀਕ ਆ।
ਹਾਂ,
ਆ ਕੱਟ ਕਟਹਿਰੇ ਦੀਆਂ ਗੱਲਾਂ ਨਾ ਉਦੋਂ ਕਰਨੀਆਂ ਸੀ ਜਦੋਂ ਮੈਨੂੰ ਭਲੋ ਭਲੋ ਕਹਿੰਦੀ ਹੁੰਦੀ ਸੀਗੀ ਵੀ ਰਹਿਣ ਦੇ ਲੱਕੀ, ਤੇਰੀ ਮਾਂ ਤਾਂ ਬਹੁਤ ਚੰਗੀ ਆ, ਮੇਰੇ ਪੱਖ 'ਚ ਆ।
ਉਦੋਂ ਉਹ ਚੰਗੀ ਸੀਗੀ, ਠੀਕ ਆ ਨਾ? ਮੈਂ ਤਾਂ ਕਹਿੰਦੀ ਸੀ ਵੀ ਉਹ ਚੰਗੀ ਆ, ਹੁਣ ਉਹ ਨਹੀਂ ਚੰਗੀ, ਮੈਂ ਕਹਿ ਰਹੀ ਆ ਵੀ ਨਹੀਂ ਚੰਗੀ ਹੈਗੀ ਉਹ।
ਚੰਗੀ ਹੈਗੀ ਨਾਲੇ ਹੋਰ। ਮੇਰੀ ਗੱਲ ਸੁਣ ਵੀਰਪਾਲ, ਹੁਣ ਤਾਂ ਜੋ ਕੁਝ ਹੋ ਰਿਹਾ ਨਾ ਉਹਦਾ ਨਿਰਭਾ ਕਰਨਾ ਪਊਗਾ। ਨਾਲੇ ਇੱਕ ਗੱਲ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ, ਜੇ ਤੈਨੂੰ ਆਇਆ ਨਾ ਵੀ ਮੈਂ ਜਾ ਕੇ ਮਾਂ ਨੂੰ ਐਂ ਕਹਿ ਦੂੰਗਾ ਵੀ ਮਾਂ ਤੂੰ ਬਹੁਤ ਗਲਤ ਕਰ ਰਹੀ ਹੈ ਵੀ ਨਾ ਕਰ, ਤੈਨੂੰ ਕੀ ਲੱਗਦਾ ਉਹ ਐਂ ਟਿਕ ਜੂਗੀ? ਉਹ ਤਾਂ ਪਹਿਲੀ ਮੇਰੇ ਨਾਲ ਲੜ ਕੇ ਹਟੀ ਆ, ਮੈਨੂੰ ਕਹਿੰਦੇ ਤੂੰ ਪਾ ਕੇ ਚੰਗੀਆਂ ਲੋਰਾਂ ਟੀ-ਸ਼ਰਟ ਹੁਣ ਬੰਦਾ ਬਣ ਗਿਆ, ਤੈਨੂੰ ਅਕਲ ਆ ਗਈ। ਮੈਂ ਤਾਂ ਮੁੜ ਕੇ ਲੋਅਰ ਟੀ-ਸ਼ਰਟ ਨੂੰ ਅੱਗ ਲਾਤੀ ਉਹਨੂੰ, ਮੈਂ ਤਾਂ ਮੁੜ ਕੇ ਪਾਈ ਨਹੀਂ ਉਹ।
ਇਸ ਘਰ 'ਚ ਤਾਂ ਨਾ ਥੋੜੀ ਮਾਂ ਹੀ ਪ੍ਰਧਾਨ ਆ ਇਕੱਲੀ, ਦੂਜੇ ਤਾਂ ਬੰਦੇ ਹੀ ਨਹੀਂ, ਬਸ ਉਹੀ ਆ। ਜਿਵੇਂ ਕਹਿੰਦੀ ਆ, ਉਹ ਚਾਰ ਦਿਨਾਂ ਨੂੰ ਨਾ ਉਹ ਕਹੂਗੀ ਨਾ ਜਿਹੜੀ ਇੱਕ ਹੀ ਸਬਜ਼ੀ ਧਰੀ ਚੱਲੋ, ਮਹੀਨਾ ਮਹੀਨਾ ਉਹੀ ਖਾਈ ਚੱਲੋ। ਆ ਕੀ ਆ, ਚੱਜ ਦਾ ਨਾ ਕੁਛ ਖਾਣ ਦੇਵੇ ਨਾ ਚੱਜ ਦਾ ਲੀੜਾ ਕੱਪੜਾ ਪਾਉਣ ਦੇਵੇ, ਇੰਨੀ ਕੰਜੂਸਨੀ ਆ ਤੁਹਾਡੀ ਮਾਂ। ਕੀ ਆ?
ਕੰਜੂਸਨੀ ਦੀ ਗੱਲ ਕਰਦੀ ਆ ਤੂੰ? ਮੇਰਾ ਤਾਂ ਸਿਰ ਨੀਵਾਂ ਹੋ ਗਿਆ ਸਾਰੇ ਪਿੰਡ 'ਚ, ਗਲੀ 'ਚ ਮੈਂ ਤਾਂ ਕਿਤੇ ਖੜ ਨਹੀਂ ਸਕਦਾ। ਆ ਮੈਨੂੰ ਪਤਾ ਹੁਣ ਮੈਂ ਸਵੇਰੇ ਸਵੇਰੇ ਕਿਵੇਂ ਆ, ਕਿੱਥੋਂ ਆ ਅੱਜ ਕਿਤੇ ਪਤਾ ਨਹੀਂ ਇਹ ਰੌਲਾ ਰੂਲਾ ਪਾਉਂਦੀ ਆ, ਪਤਾ ਨਹੀਂ ਮਾਂ ਹੀ ਵਾਲੀ ਬੜਾਈ ਦੀ ਭੁੱਖੇ ਸਾਰੇ ਗੁਆਂਢ 'ਚ ਦੱਸ ਦਿੰਦੀ ਆ। ਕਿਸੇ ਨੇ ਕੋਈ ਕਿਸੇ ਦਾ ਬੇੜਾ ਬਹਿ ਗਿਆ, ਕਿਸੇ ਦੇ ਪੁੱਤ ਮਰ ਗਿਆ, ਉਹਨੂੰ ਕਿਸੇ ਨੇ ਦੱਸ ਵੀ ਦਿੱਤਾ, ਕਹਿੰਦੇ ਵੀ ਰੀਤ ਤਾਂ ਭੱਜ ਗਈ, ਕਹਿੰਦੇ ਲੜ ਕੇ ਵੱਡੇ ਮੁੰਡੇ ਨੂੰ ਕਹਿੰਦੀ ਹੈ ਵੀ ਇਹ ਕਿ ਤੇਰਾ ਮੈਂ ਤਲਾਕ ਦੇਵਾਂਗੀ। ਤੈਨੂੰ ਨਹੀਂ ਪਤਾ ਵੀਰਪਾਲ, ਪਿੰਡ 'ਚ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਬਣਦੀਆਂ। ਅਗਲਾ ਕਹਿੰਦਾਗਾ ਵੀ ਜਿਹੜਾ ਛੋਟਾ ਸੀਗਾ ਇਹਦਾ ਵਿਆਹ ਹੋਇਆ, ਇਹਦੇ ਕੋਲ ਆਪਦਾ ਜਵਾਕ ਨਹੀਂ ਹੈਗਾ, ਤੇ ਵੱਡੇ ਕੋਲ ਵੀ ਲੱਗਦਾ ਕੋਈ ਲਾਦ ਵਾਲਾ ਚੱਕਰ ਹੀ ਆ, ਜਿਹੜੀ ਅਗਲੀ ਛੱਡ ਕੇ ਜਾ ਰਹੀ ਆ। ਬਹੁਤ ਵੱਡੇ ਵੱਡੇ ਦਾਗ ਲੱਗਦੇ ਨੇ ਵੀਰਪਾਲ।
ਆ ਤੁਹਾਡੀ ਮਾਂ ਹੀ ਆ ਜਿਹੜੀ ਲੋਕਾਂ ਕੋਲੇ ਗੱਲਾਂ ਪਹੁੰਚਾਉਂਦੀ ਆ। ਮੈਂ ਭੈੜੀ ਆ ਭਾਈ, ਮੈਂ ਝੱਲਦੀ ਨਹੀਂ, ਮੈਂ ਆਹ ਨੂੰਹ ਨੂੰ ਐ ਕਰਤਾ, ਮੈਂ ਉਹ ਨੂੰਹ ਨੂੰ ਐ ਕਰਤਾ, ਆਹੀ ਕੁਛ ਕਰਿਆ।
ਆਹੀ ਤਾਂ ਗੱਲ ਹੈ,
ਤੁਹਾਡੀ ਮਾਂ ਹੀ ਆ ਸਾਰੀ ਲੜਾਈ ਦੀ ਜੜ।
ਆਹੀ ਤਾਂ ਗੱਲ ਹੈ। ਜਿਹੜੀਆਂ ਸੱਸਾਂ ਹੁੰਦੀਆਂ ਨੇ ਨਾ, ਜਿਹੜੀਆਂ ਸੱਸਾਂ ਹੁੰਦੀਆਂ ਨੇ ਨਾ, ਇਹਨਾਂ ਤੇ ਜੇ ਕੁੱਟਮਾਰ ਪਵੇ ਫਿਰ ਤਾਂ ਇਹ ਬਾਹਰ ਗੱਲਾਂ ਕਰਦੀਆਂ ਨਹੀਂ, ਜੇ ਇਹਨਾਂ ਨਾਲ ਮਾੜੀ ਹੋਵੇ। ਪਰ ਜੇ ਸ਼ਾਇਦ ਇਹਨਾਂ ਦੀ ਘਰੇ ਚੱਲਦੀ ਹੈ ਨਾ, ਫਿਰ ਤਾਂ ਇਹ ਚੌੜੀਆਂ ਹੋ ਹੋ ਦੱਸਦੀਆਂ ਨੇ ਵੀ ਮੇਰੀ ਨੂੰਹ ਨਾ ਮੂਹਰੇ ਚੱਲਦੀ ਆ, ਮੇਰਾ ਪੁੱਤ ਨਹੀਂ ਮੇਰੇ ਮੂਹਰੇ ਬੋਲਦਾ, ਫਿਰ ਤਾਂ ਇਹ ਪਤਾ ਨਹੀਂ ਕੀ ਕੀ ਗੱਲਾਂ ਕਹਿ ਦੇਣ।
ਬਾਕੀ ਭਾਈ ਡਰ ਵੀ ਹੁੰਦਾ ਅੱਜ ਦਾ, ਬੰਦੇ ਹੀ ਇੱਥੇ ਤਾਂ ਬੁੜੀਆਂ ਬਣੇ ਫਿਰਦੇ ਆ, ਕੌਣ ਡਰੇ ਕਿਸੇ ਤੋਂ? ਜੇ ਚੱਜ ਦਾ ਦਮ ਹੋਵੇ ਤਾਂ ਚੱਜ ਨਾਲ ਸਮਝਾਉਣੇ।
ਉਹ ਲੜ ਲੜ ਕੇ ਬਥੇਰਾ ਦੇਖਿਆ,
ਕਮਾਈ ਨਹੀਂ ਤੁਹਾਡੇ ਦੋਨਾਂ ਭਰਾਵਾਂ ਦਾ, ਤੁਹਾਡੇ ਤੋਂ ਤਾਂ ਮਾਈ ਨਹੀਂ ਬੱਸ 'ਚ ਹੁੰਦੀ, ਹੋਰ ਕੀ ਕਰ ਲਓਗੇ?
ਬਸ ਚ ਨਹੀਂ ਹੁੰਦੀ। ਉਹ ਲੜ ਲੜ ਕੇ ਬਥੇਰਾ ਦੇਖਿਆ ਮੈਂ, ਆਹ ਸਾਹਮਣੇ ਵਾਲੇ ਕਮਰੇ 'ਚ ਬਿਠਾਈ ਸੀ ਉਦੋਂ ਕੀ ਕੁਛ ਜਲੂਸ ਨਿਕਲਿਆ ਤੈਨੂੰ ਪਤਾ ਨਹੀਂ? ਉਦੋਂ ਥੋੜੀਆਂ ਹੋਈਆਂ ਨੇ। ਉਹ ਤਾਂ ਆਪ ਮੂਹਰੇ ਹੋ ਆ ਕੇ ਕਹਿੰਦੀ ਸੀ ਪੇਕਿਆਂ ਤੋਂ ਮੈਂ ਮਾਂ ਨੂੰ ਉਧਰ ਕੋ ਬਿਠਾ ਰੱਖਿਆ।
ਮੈਨੂੰ ਕੀ ਪਤਾ ਸੀ ਵਿਆਹ ਕੁਛ ਹੋਊਗਾ।
ਤੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ। ਹੁਣ ਕਿਵੇਂ ਬਾਹਲੀ ਛੇਤੀ ਪਤਾ ਲੱਗ ਗਿਆ ਵੀ ਮੇਰੀ ਮਾਂ ਮਾੜੀ ਆ? ਪਹਿਲਾਂ ਤਾਂ ਕਹਿੰਦੀ ਸੀ ਤੇਰੀ ਮਾਂ ਜਿੰਨਾ ਚੰਗਾ ਕੋਈ ਨਹੀਂ।
ਆ ਤੇਰੀ ਮਾਂ ਦੇ ਨਾ ਦੋ ਦੋ ਚਿਹਰੇ ਆ, ਠੀਕ ਆ ਨਾ? ਆ ਜਿਹੜਾ ਹੁਣ ਦਿਖਾਉਂਦੀ ਆ, ਪਹਿਲਾਂ ਚਿਹਰਾ ਨਹੀਂ ਦਿਖਾਉਂਦੀ ਸੀ, ਪਹਿਲਾਂ ਤਾਂ ਭੋਲੀ ਬਣੀ ਰਹਿੰਦੀ ਸੀ ਸਾਰਾ ਦਿਨ।
ਅੱਜ ਪਤਾ ਲੱਗਿਆ, ਅੱਜ ਪਤਾ ਲੱਗਿਆ ਤੈਨੂੰ ਉਹਦੇ ਦੋ ਦੋ ਚਿਹਰੇ ਨੇ।
ਨਾਲੇ ਸਾਰਾ ਦਿਨ ਆ ਤੁਹਾਡੇ ਧੰਦੇ ਕਰਦੀ ਮਰ ਜਾਨੀ ਆ ਮੈਂ ਤਾਂ। ਲੱਕੀ, ਮੈਂ ਤਾਂ ਨਾ ਤਪੀ ਪਈ ਆ, ਠੀਕ ਆ ਨਾ? ਮੈਂ ਨਹੀਂ ਇੱਥੇ ਰਹਿੰਦੀ ਜੇ ਆਹੀ ਕੁਛ ਚੱਲੀ ਗਿਆ।
ਲੈ ਕਮਾਲ ਦੀ ਗੱਲ ਆ ਵੀਰਪਾਲ, ਤੂੰ ਤਾਂ ਹੁਣੀ ਤਪ ਗਈ। ਤੂੰ ਤਾਂ ਕਹਿਣੀ ਮੈਂ ਘਰ ਦਾ ਸਾਰਾ ਗੋਲਾ ਧੰਦਾ ਕਰਦੀ ਆ, ਮੈਂ ਘਰ ਦਾ ਛੱਡ ਨਾਲ ਵਿੱਚ ਖੇਤ ਦਾ ਕਰਦਾ ਤੇ ਮੇਰਾ ਨਾਂ ਫੇਰ ਵੀ ਨਹੀਂ ਹੈਗਾ। ਇਸ ਹਿਸਾਬ ਨਾਲ ਤਾਂ ਜਿਹਨੂੰ ਮੈਨੂੰ ਫਾਹਾ ਲੈ ਕੇ ਮਰ ਜਾਣਾ ਚਾਹੀਦਾਗਾ।
ਤੈਨੂੰ ਤਾਂ ਨਾ ਆਦਤ ਪਈ ਹੋਈ ਆ ਨਾਲੇ ਗੱਲਾਂ ਬਾਤਾਂ ਕਰਾਉਣ ਦੀ, ਨਾਲੇ ਆ ਗੋਲਾ ਧੰਦਾ ਕਰਨ ਦੀ। ਕਰੀ ਜਾ, ਸਾਰੀ ਉਮਰ ਤੇਰੀ ਤਾਂ ਆਹੀ ਕੁਛ ਕਰਦੇ ਦੀ ਲੰਘ ਜਾਣੀ ਆ। ਆਪਦੇ ਹੱਕ ਲਈ ਵੀ ਨਹੀਂ ਬੋਲ ਸਕਦਾ ਤੂੰ ਤਾਂ, ਹੋਰ ਤਾਂ ਕੀ ਕਰੇਗਾ?
ਕੋਈ ਨਾ ਬੋਲੂੰਗਾ, ਜਿੱਥੇ ਮੇਰਾ ਹੱਕ ਹੈਗਾ ਨਾ ਮੈਂ ਉੱਥੇ ਬੋਲੂੰਗਾ। ਪਰ ਜਿਹੜੀਆਂ ਆਹ ਬੇਫਾਲਤੂ ਦੀਆਂ ਗੱਲਾਂ ਨਾ, ਇਹਦੇ 'ਚ ਮੇਰੇ ਤੇ ਹੀ ਮੋਹਰ ਲੱਗਦੀ ਆ ਵੀ ਤੂੰ ਕੀਤਾ ਸਭ ਕੁਝ।
ਜੇ ਮੈਂ ਕੋਈ ਆਪਦੀ ਕੋਈ ਚੁਗਲੀ ਦੀ ਗੱਲ ਉਹ ਤੋਂ ਪੁੱਛ ਵੀ ਲਈ, ਭਾਬੀ ਤਾਂ ਉਲਟਾ ਮੇਰੇ ਗਲ ਪੈ ਗਈ। ਉਹਨੂੰ ਪਤਾ ਲੱਗ ਗਿਆ ਵੀ ਮੈਂ ਗੱਲ ਮਾਂ ਕੋਲੇ ਕਰੀ ਆ ਤੇ ਜੇ ਮੈਂ ਕਹੂੰਗੀ ਕਰੀਏ ਤਾਂ ਮੇਰੇ ਗਲ ਪਊਗਾ। ਇਹ ਤੋਂ ਚੰਗਾ ਮੈਂ ਪਹਿਲਾਂ ਆਪ ਹੀ ਦੇ ਗਲ ਪੈ ਜਾ।
ਮੈਂ ਨਾ ਤੈਨੂੰ ਇੱਥੇ ਭਾਬੀ ਦੀ ਗੱਲ ਨਹੀਂ ਕਰਨੀ, ਮੈਂ ਤੈਨੂੰ ਇੱਥੇ ਐਂ ਕਹਿਣਾ ਹੀ ਆ ਵੀ ਤੂੰ ਮਾੜਾ ਮੋਟਾ ਮੇਰੇ ਹੱਕ 'ਚ ਬੋਲ ਲਿਆ ਕਰ, ਕੋਈ ਮਾੜੀ ਮੋਟੀ ਉਹ ਢੈਲੀ ਹੋ ਜੂਗੀ।
ਨਾ ਮੇਰੀ ਗੱਲ ਸੁਣ,
ਪਰ ਮੈਂ ਵੀ ਕਿਹਦੇ ਨਾਲ ਮੱਥਾ ਮਾਰਿਆ ਨੀ, ਮੇਰੇ ਤੋਂ ਤਾਂ ਤੇਰੀਆਂ ਗੱਲਾਂ ਨਾ ਸੁਣੀਆਂ ਨਹੀਂ ਜਾਂਦੀਆਂ।
ਮੇਰੀ ਗੱਲ ਦਾ ਜਵਾਬ ਦੇ, ਮੇਰੀ ਗੱਲ ਦਾ ਜਵਾਬ ਦੇ। ਜਿੱਦਣ ਮਾਸੀ ਆਈ ਹੈ ਤੂੰ ਕੋਲ ਬੈਠੀ ਤਾਂ ਬੋਲੀਗੀ, ਤੇ ਜਦੋਂ ਰੀਤ ਐਂ ਕਹਿੰਦੀ ਸੀ ਮੈਂ ਜਾਨੀ ਹੈਗੀ ਛੋਟੀ ਤਾਂ ਸਾਕ ਦੇ ਦਾਂਗੇ ਨਾ, ਤੂੰ ਉਹਨੂੰ ਮਾੜੀ ਮੋਟੀ ਕਚਾਈ ਨਹੀਂ ਦਵਾਈ ਵੀ ਮਾਸੀ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ, ਵੱਡੀ ਨੂੰ ਘਰੇ ਬਿਠਾਏਂਗੀ ਤੇ ਛੋਟੀ ਨੂੰ ਇੱਥੇ ਬਿਠਾਏਂਗੀ, ਕੀ ਗੱਲ ਆ?
ਆ ਤੇਰੀ ਮਾਂ ਵਧੀਆ ਮੈਨੂੰ ਪੂਜਦੀ ਉਹਦੇ ਮਗਰੋਂ ਹਨਾ, ਸੌ ਸੌ ਕੁਛ ਕਰਨਾ ਸੀ, ਚਾਰ ਚਾਰ ਦਿਨ ਗੱਲ ਨਹੀਂ ਛੱਡਣੀ ਸੀਗੀ ਇਹਨੇ, ਮਗਰ ਪਈ ਰਹਿੰਦੀ ਮੇਰੇ ਵੀ ਮੇਰੀ ਕੁੜਮਣੀ ਨੂੰ ਐਂ ਬੋਲੀ ਆ। ਲੇਕਿਨ ਮੇਰੇ ਤੋਂ ਤਾਂ ਨਾ ਮੱਥਾ ਨਹੀਂ ਵੱਜਦਾ। ਆ ਬੰਨੇ ਤੇਰੇ ਮੂਹਰੇ ਹੱਥ ਆ, ਜੇ ਕੁਛ ਸਮਝਾਉਣਾ ਆਪਦੀ ਮਾਂ ਨੂੰ ਸਮਝਾ ਲਾ, ਨਹੀਂ ਫਿਰ ਦੇਖੀ ਜਾਊ।
ਆਹੀ ਹੱਥ ਨਾਲ ਮੇਰੀ ਮਾਂ ਅੱਗੇ ਬੰਨ ਦੇ ਵੀ ਸਾਨੂੰ ਕੋਈ ਨਹੀਂ ਸਮਝਾ ਸਕਦਾ। ਆ ਗਈ ਨਾ ਹੁਣ ਉਹੀ ਲਾਈਨ ਤੇ ਜਿਹੜਾ ਲਾਈਨ ਮੈਨਾਂ ਤੋਂ ਮੈਂ ਡਰਦਾ ਹੁੰਦਾ ਸੀਗਾ। ਮੈਂ ਤਾਂ ਮੂੰਹ ਚੱਕ ਕੇ ਉਹਦੀ ਕਹਿ ਦਿੰਦੀ ਤੇਰੀ ਮਾਂ ਤਾਂ ਚੰਗੀ ਐ, ਤੂੰ ਮਾੜਾ ਐ, ਜੋਤੀ ਮਾੜੀ ਐ। ਕਹਿਣ ਦੀਆਂ ਗੱਲਾਂ ਨੇ ਸਭ ਮਾੜੇ ਨੇ, ਪਰ ਗੱਲ ਤਾਂ ਅਸਲ ਹੁਣ ਪਤਾ ਲੱਗਦੀ ਹੈ ਨਾ। ਕਹਿੰਦੇ ਹੁੰਦੇ ਜਾਂ ਤਾਂ ਬਾਹ ਪੈ ਜਾਣੀ ਹੈ ਜਾਂ ਰਾਹ ਪੈ ਜਾਣੀ ਹੈ। ਹੁਣ ਇਹਨੂੰ ਪਤਾ ਲੱਗਦਾ ਵੀ ਕੌਣ ਮਾੜਾ ਤੇ ਕੌਣ ਚੰਗਾ। ਪਰ ਇੱਕ ਗੱਲ ਆ, ਇਹਨਾਂ ਨੂੰ ਸੁਰਤ ਆ ਜਾਊਗੀ, ਇਹਨੂੰ ਵੀ ਮਾੜਾ ਮੋਟਾ ਪਤਾ ਲੱਗ ਜਾਊਗਾ ਵੀ ਕਿਹਦੇ ਦਿਲਾਂ 'ਚ ਕਿੰਨਾ ਕੁ ਪਾਣੀ ਆ। ਮਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ, ਜੇ ਕੁਛ ਬੋਲੇਗਾ ਗੱਲ ਸਾਰੀ ਤੇਰੇ ਤੇ ਆਊਗੀ। ਪਰ ਇੱਕ ਗੱਲ ਆ, ਛੋਟਾ ਹੋਣ ਦੇ ਨਾਤੇ ਤੈਨੂੰ ਇੱਕ ਵਾਰੀ ਸਮਝਾਉਣ ਦਾ ਹੱਕ ਆ ਮਾਂ ਨੂੰ ਵੀ ਮਾਂ ਕੰਮ ਇਹ ਗਲਤ ਆ, ਤੂੰ ਜੋ ਕਰਨ ਜਾ ਰਹੀ ਹੈ, ਕੱਲ੍ਹ ਨੂੰ ਜਿਹੜਾ ਕੁਝ ਹੁੰਦਾ ਤਾਂ ਆਪਾਂ ਸਿਰਦਰਦੀ ਕਹਿਣ ਤੇ ਤਾਂ ਹੋ ਜਾਂਗੇ ਵੀ ਸਭ ਕੁਝ ਤੇਰੇ ਕਰਕੇ ਹੋ ਰਿਹਾ। ਜਿਵੇਂ ਹੁਣ ਸਾਰੀ ਗੱਲ ਮੇਰੇ ਤੇ ਆਈ ਆ, ਗੱਲ ਤਾਂ ਇੱਕ ਵਾਰ ਕਰਨੀ ਚਾਹੀਦੀ ਹੈ ਮੈਨੂੰ।
ਹੈ ਮੇਰੇ
ਵੀਰਪਾਲ, ਆ ਚਾਹ ਬਣਾ ਦੇ ਦੋ ਬੰਦਿਆਂ ਦੀ, ਖੇਤ ਜਾਣਾ ਮੈਂ।
ਬੇ ਉਰੇ ਆ, ਗੱਲ ਸੁਣ ਬੇ ਮੇਰੀ ਛੋਟਿਆ। ਇਹ ਰੁੜ ਜਾਣਾ, ਇਦੋਂ ਨਹੀਂ ਸੁਣਦਾ, ਪਤਾ ਨਹੀਂ ਕੀ ਕਰਦਾ ਫਿਰਦਾ ਰਹਿੰਦਾਗਾ।
ਮੇਰੀ ਸੁਣ, ਖੇਤ ਜਾਣਾ ਮੈਂ ਤਾਂ, ਇੰਨਾ ਟਾਈਮ ਨਹੀਂ ਮੈਂ।
ਬੇ ਗੱਲ ਸੁਣ ਜਾ ਮੇਰੀ, ਉਰੇ ਆ ਜਾ।
ਹਰਦੀਪ ਨੂੰ ਸੁਣਾ ਦੇ ਜਿਹੜੀ ਸੁਣਾਉਣੀ ਆ।
ਮੈਂ ਤੈਨੂੰ ਕਿਹਾ ਪਿਓ ਸੱਜਰਿਆ, ਆ ਜਾ।
ਮਾਰਤੀ ਉਹਨੇ ਜਨਾਨੀ ਨੇ। ਹਾਂ
ਨਹੀਂ ਜਿਹੜੀ ਹਰਦੀਪ ਤੇਰੇ ਨਾਲ ਗੱਲ ਕਰਨੀ, ਹਰਦੀਪ ਨਾਲ ਹੋ ਜੂਗੀ ਉਹ। ਚੱਕ ਕੇ ਬੁੱਥੜ ਕਹਿੰਦਾ ਨਾ ਹਰ ਇੱਕ ਕੰਮ ਨੂੰ।
ਹਾਂ ਦੱਸ।
ਦੱਸ ਨਾਲੇ ਹੋਰ, ਮੈਂ ਤਾਂ ਕਸਾੜਾ ਨਾ ਕਟਾ ਲਈ। ਮੈਂ ਕਹਿੰਦੀ ਆ ਕਾਹਨੂੰ ਵਿਆਹਿਆ ਵਰਿਆਗਾ ਦਾੜੀ ਵਾਲਾਗਾ।
ਆਹੋ, ਦਾੜੀ ਦੀ ਲਾਜ ਤਾਂ ਖੈਰ ਪਹਿਲਾਂ ਬਹੁਤ ਰੱਖੀ ਬੈਠੀ ਹੈ ਮੇਰੀ।
ਮੇਰਾ ਬਾਪ ਹੈ ਨਾ ਤੂੰ, ਤੇਰੀ ਦਾੜੀ ਦੀ ਲਾਜ ਰੱਖੂੰਗੀ।
ਬਾਪ ਨਾਲੇ ਹੋਰ ਆ ਗਮਾਂਡ ਚ ਵੀ ਨਿਕਲ ਕੇ ਦੇਖ ਲਾ
ਮੂੰਹ ਹਜੇ ਨਵਾਂ ਤੇ ਨਹੀਂ ਨਿਕਲਿਆ ਹੈਗਾ ਜੋ ਤੂੰ ਗੱਲਾਂ ਲਾ ਕੇ ਜਿੱਡੀਆਂ ਜਿੱਡੀਆਂ ਕਰਨਾ।
ਫਿਰ ਸਾਰੀ ਉਮਰ ਹੁਣ ਕਰਜ਼ੇ ਹੀ ਦੇਈ ਜਾਈਏ। ਮਾੜਾ ਮੋਟਾ ਨਾ ਗਮਾਂਡ ਚ ਨਿਕਲ ਕੇ ਦੇਖ ਗਵਾਂਢੀ ਕੀ ਗੱਲਾਂ ਕਰੀ ਜਾਂਦੇ ਆ। ਗਵਾਂਢੀ ਨੇ ਗੱਲ ਬਣਾ ਵੀ ਦਿੱਤੀ, ਇਹਨਾਂ ਦੇ ਤਾਂ ਪੁੱਤ ਮਰ ਵੀ ਗਏ, ਕਹਿੰਦੇ ਰੀਤ ਭੱਜ ਗਈ। ਭੱਜੀ ਪਤਾ ਕਿਉਂ ਆ? ਤੈਨੂੰ ਕੀ ਪਤਾ ਹੁਣ ਲੋਕਾਂ ਦੇ ਕੀ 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 ਇਲਜ਼ਾਮ ਲਾਉਂਦੇ ਨੇ। ਅਗਲਾ ਐਂ ਕਹਿੰਦਾਗਾ ਵੀ ਛੋਟੀ
ਜਿਹੜਾ ਕਹਿੰਦਾਗਾ ਕਹਿ ਲਾਣ ਦੇ, ਜਿਹੜਾ ਕੁਛ ਕਰਦਾ ਕੋਈ ਕਰੀ ਜਾਣ ਦੇ।
ਪੱਥਰ ਤੇ ਬੁੰਦਾ ਦਾ ਕੰਮ ਕਰ ਦੋ, ਕੋਈ ਕਹੇ ਸਿਹਤ ਤੇ ਅਸਰ ਨਹੀਂ ਸਾਡੀ ਤੇ, ਸਾਡੀ ਬੁੜੀ ਨਾਲ ਨਿਬੜ ਲੋ ਕਹਿ ਜਾ ਕੇ।
ਗੋਦ ਗੋਦੇ ਸੋ ਬੁੜੀ ਨੇ ਤਾਂ ਘਰੇ ਬੈਠਣਾ, ਬੁੜੀ ਨੇ ਕਿਹੜਾ ਕਹਾਂ ਜਾਣਾ। ਉਹ ਗੋਦਾ ਗੋਦੇ ਕਾ ਬੜਾ ਬੋਲਦਾ ਮੈਨੂੰ ਕੋਲ ਬੁਲਾ ਕੇ।
ਮੇਰੀ ਗੱਲ ਸੁਣ, ਮੈਂ ਰੁੜ ਜਾਣੇ ਕਰਦੇ ਖੂਦ ਮਾਰਦੀ ਆ ਸਾਲ ਜੇ ਚੌੜਾ ਹੋ ਜਾਏਗਾ ਤੂੰ। ਹਰ ਗੱਲ ਬੱਕਰਾ ਮੇਰੇ ਤੇ ਢਾ ਦੂ ਆ ਕੇ।
ਆਦੂ ਨਾਲੇ ਹੋਰ
ਸ਼ਰਮੀ ਲਾ ਰੱਖੀ ਐ ਤਾਂ ਜਮੀ।
ਅੱਜ ਚੱਕੀ ਵਾਲੇ ਦੇ ਪੈਸੇ ਦੇ ਕੇ ਆਇਆ, ਗੋਦੇ ਕਾ ਬੜਾ ਬੋਲਦਾ, ਕਹਿੰਦਾ ਉਰੇ ਆ। ਮੈਂ ਕਿਹਾ ਹਾਂ। ਕਹਿੰਦਾ ਕੀ ਗੱਲ ਹੋ ਗਈ? ਮੈਂ ਕਿਹਾ ਕਿਉਂ? ਕਹਿੰਦਾ ਦੱਸਿਆ ਹੈ ਨਹੀਂ।
ਕਿ ਤੇਰੇ ਬਾਪ ਦਾ ਕਾਰਜਾ ਹੋ ਗਿਆ।
ਕਹਿੰਦਾ ਛੋਟੀ ਵੱਡੀ ਬਹੂ ਕਿਵੇਂ ਬਾਗੀ? ਪਹਿਲਾਂ ਕਹਿੰਦਾ ਤੇਰੀ ਬਾਗੀ ਸੀ, ਹੁਣ ਵੱਡੇ ਦੀ ਵੀ ਬਾਗੀ, ਕੀ ਗੱਲ ਹੋ ਗਈ? ਕਹਿੰਦਾ ਹਾਂ ਸਹੀ ਗੱਲ ਆ ਬਾਈ, ਅਗਲਾ ਅੱਜ ਕੱਲ ਜਵਾਕ ਜੱਲੇ ਤਾਂ ਦੇਖਦਾ, ਜਿਹਦੇ ਜਵਾਕ ਜੱਲੇ ਨਹੀਂ ਕਹਿੰਦਾ ਕੋਈ ਨਹੀਂ ਬਸਦੀਆਂ। ਐਡੇ ਐਡੇ ਇਲਜ਼ਾਮ ਲਾ ਕੇ ਸਾਡੇ ਤੇ ਵਿੱਚ, ਕਿਸੇ ਨੂੰ ਕੀ ਪਤਾ ਪਿਛਲੀਆਂ ਗੱਲਾਂ ਦਾ।
ਤੇ ਮੇਲ ਸੁਣ ਲਾ ਵੇ ਇੱਧਰ, ਵੱਡਾ ਮੇਰਾ ਪਿਓ ਬਣਿਆ ਰਹਿਣਾ ਹਰ ਵਾਰੀ ਤੂੰ। ਤਾਂ ਮੈਂ ਤਾਂ ਤੈਨੂੰ ਐ ਬੁਲਾਇਆ ਆ, ਹੁਣ ਰੀਤ ਕੀ ਭਸੂੜੀ ਪਾਈ ਬੈਠੀ ਆ, ਹੁਣ ਸੁਣ ਵੀ ਲੈ।
ਤੈਨੂੰ ਪਤਾ ਹੋਊ, ਤੂੰ ਤਾਂ ਅਗਾਂਹ ਸ਼ਗਨਾਂ ਦੇ ਦਿਨ ਵੀ ਰੱਖ ਰੱਖਿਆ, ਮੈਨੂੰ ਹਜੇ ਐ ਪੁੱਛਦੀ ਐ ਵੀ ਰੀਤ ਕੀ ਵਸੂੜੀ ਪਈ ਬੈਠੀ ਆ। ਸਰ ਗਿਆ ਤੇਰੇ ਵਾਲਾ ਜਮੀ।
ਵੇ ਰੁੜ ਜਾਣਿਓ, ਵੇ ਰੁੱਝਿਓ ਤੁਸੀਂ ਇਹੋ ਜਿਹੇ ਬੱਕਰਿਓ। ਵੇ ਤੁਹਾਡੇ ਹੀ ਘਰ ਬਸਾਉਂਦੀ ਮੈਂ ਬਦਨਾਮ ਹੁੰਦੀ ਫਿਰਦੀ ਆਂਗੀ।
ਤੇਰੇ ਅੱਗੇ ਹੱਥ ਜੋੜਦਾ ਮੈਂ, ਤੂੰ ਮੇਰਾ ਵਸਾਇਆ ਹੋਇਆ ਨਾ ਆਹੀ ਬਹੁਤ ਹੈ। ਪਿੰਡ 'ਚ ਸਾਡੇ ਤੇ ਇਹੀ ਝੰਡੇ ਬਹੁਤ ਗੱਡੇ ਗਏ, ਵੱਡੇ ਦਾ ਤੂੰ ਰਹਿਣ ਹੀ ਦੇ, ਉਹ ਤਾਂ ਬਾਹਰ ਵਗ ਜੂਗਾ। ਜਿਹੜਾ ਕੁਛ ਬਸ ਹੋ ਗਿਆ ਠੀਕ ਆ, ਮਿੱਟੀ ਪਾ ਦੇ।
ਐ ਕਰੋ, ਚੱਕੋ ਜੁੱਲੀ ਜਾ ਆਪਣਾ, ਨਿਕਲੋ ਮੇਰੇ ਘਰੋਂ ਬਾਹਰ ਸਾਰੇ ਜਣੇ, ਚੋਦੇ ਨਹੀਂ ਲੱਗਦੇ ਹੈਗੇ।
ਆਹ ਕਿੱਥੇ ਜਾਈਏ ਹੁਣ ਅਸੀਂ?
ਬਾਹਰ ਦੇ ਖੂਹ ਪੱਟ ਲੋ ਜਾ ਕੇ ਤੇ ਵਿੱਚ ਮਾਰੋ ਸਾਲਾ ਕੰਜਰ ਨਾ ਹੋਣ ਕਿਸੇ ਥਾਂ ਦੇ।
ਤੈਨੂੰ ਸੁੱਟਾਂਗੇ ਅਸੀਂ ਪਹਿਲਾਂ, ਤੈਨੂੰ ਸੁੱਟਾਂਗੇ ਉਸੇ ਖੂਹ 'ਚ ਫੇਰ
ਮੈਂ ਮੈਨੂੰ ਦੇ ਦੇ ਧੱਕਾ ਕੰਜਰੋ, ਮੈਨੂੰ ਦੇ ਦੇ ਧੱਕਾ।
ਸਾਰੇ ਮਸਲੇ ਠੀਕ ਹੋ ਜਾਣ।
ਹਾਂ, ਫੇਰ ਖਾ ਲਿਓ ਚੌੜੀਆਂ ਹੋ ਹੋ।
ਆਲੇ ਚੜੇ ਹੋ ਹੋ ਆ ਵੀਰਪਾਲ ਦੇ ਮੂੰਹੋਂ ਵੀ ਕਹਾ ਲਿਆ ਅੱਜ ਤਾਂ ਤੂੰ ਸਾਰਿਆਂ ਦੇ ਨੱਕੋਂ ਵੱਲੋਂ ਉਤਰੀ ਨਹੀਂ ਆ। ਕਹਿੰਦੀ ਤੇਰੀ ਮਾਂ ਵਾਲੀ ਬੋਲਦੀ ਆ।
ਕੀ ਕਹੇਗੀ
ਮੈਂ ਕਿਹਾ ਹੁਣ ਲੱਗ ਗਿਆ ਪਤਾ ਵਾਲੀ ਛੇਤੀ ਤੈਨੂੰ।
ਨੋ ਕੰਜਰੀ ਨੂੰ ਉਹਨੂੰ ਲੈ ਨਹੀਂ ਸ਼ਰਮ ਆਉਂਦੀ ਵੀ ਮੇਰੇ ਪਿੱਛੇ ਤਾਂ ਇਹ ਲੜਦੀ ਰਹੀ ਹੈਗੀ, ਉਹਨੂੰ ਬਾਈਕਲ ਨੂੰ ਹੋਰ ਕੀ ਚਾਹੀਦਾ ਗਾ?
ਕੇਰਾ ਕੇਰਾ ਤੂੰ ਸਾਰਿਆਂ ਦੀ ਕਰਦੀ ਆ ਮਾਂ ਵੀ ਇੱਥੇ ਆ ਜੇ ਮੇਰੇ ਕੋਲ ਫਸ ਜੇ, ਫਿਰ ਤੂੰ ਐਂ ਕਹਿੰਦੀ ਯਾਰ ਲੱਤ ਥੱਲੇ ਰਹੇ ਮੇਰੇ ਤਾਂ, ਵੀ ਜੇ ਮੈਂ ਤਾਂ ਕਹਿੰਦਾ ਗਧੇ ਨੂੰ ਘੋੜਾ ਤਾਂ ਘੋੜਾ ਕਹੇ ਉਹ।
ਮੈਂ ਨਹੀਂ ਦੁਬਾਰਾ ਸੜਦੀ, ਜੇ ਕਹਿਣ ਵੀ ਦੁਬਾਰਾ ਸੜ ਦੂ ਸਾਨੂੰ। ਹਲ ਤਾਂ ਜਿੰਨਾ ਚਿਰ ਮੇਰੇ ਸਾਹ 'ਚ ਸਾਹ ਚੱਲਦੇ ਨੇ, ਹਲਕ 'ਚ ਡੰਡਾ ਦੇ ਕੇ ਰੱਖੂ ਮੈਂ ਤਾਂ।
ਪਤਾ ਹੀ ਆ ਉਹਦਾ ਤੇਰਾ, ਤੇਰੇ ਸਾਂਝ ਸਾਂ ਤਾਂ ਖਾਸਾ ਚਿਰ ਚੱਲਣਗੇ। ਤੂੰ ਕਿਹੜਾ ਟੌਰਚ।
ਉਹਨਾਂ ਚਿਰ ਹੀ ਫਿਰ ਘਰ ਚੱਲੂਗਾ। ਆ ਜਿੱਦਾਂ ਮੈਂ ਮਰ ਗਈ ਉਹਦੇ ਸਾਡਾ ਘਰ ਵੀ ਠੱਪੀ ਆ।
ਪਹਿਲਾਂ ਤਾਂ ਇੱਥੇ ਹੁੰਦਾ ਸੀਗਾ ਵੀ ਜੱਟ ਜ਼ਿਮੀਂਦਾਰਾਂ ਦੇ ਘਰ ਮਾਵਾਂ ਹੁੰਦੀ ਸੀ, ਫਿੱਕੇ ਸੂਟ ਪਾਉਂਦੀ ਸੀਗਾ। ਤੇਲੂ ਰਾਮ ਦੀ ਘਰ ਵਾਲੀ ਵਾਂਗੂ ਸੁਰਖੀ ਬਿੰਦੀ ਲਾ ਕੇ ਚੱਕਵੇਂ ਸੂਟ ਪਾ ਬਹਿ ਜੂਗੀ। ਕੌਣ ਕਹਿ ਦੂਗਾ ਤੈਨੂੰ ਇੱਥੇ
ਤੇਰਾ ਬੇੜਾ ਤਰਜੇ ਤੇਰਾ ਰੁੜ ਜਾਣਿਆ। ਆ ਕਿੱਥੇ ਮੇਰੀ ਮਾਂ ਚ ਸੰਦੂਰ ਭਰਿਆ, ਕਿੱਥੇ ਮੇਰੇ ਬੁੱਲਾਂ ਤੇ ਸੁਰਖੀ ਲੱਗੀ ਹੈਗੀ?
ਕਿੱਥੇ ਮਰਨ ਮਰਾਉਣ ਦੀਆਂ ਗੱਲਾਂ ਕਰਦੀ ਤੂੰ ਹਜੇ? ਤੂੰ ਤਾਂ ਹਜੇ ਤੱਕ ਕੱਲ ਦੀ ਜਵਾਕੜੀ ਕਹਾਉਣੀ ਆ।
ਵੇ ਹਜੇ ਤੱਕ ਤਾਂ ਮੈਂ ਇਹੋ ਜਿਹਾ ਕੁਛ ਕੀਤਾ ਨਹੀਂ। ਆ ਵੇ ਕਰਨ ਲੱਗ ਨਾ ਬੁੱਥੜ ਨਹੀਂ ਰਹਿਣਾ ਤੁਹਾਡਾ। ਪਰੇ ਮੂੰਹ ਕਰਕੇ ਨੰਗੇ ਕਰੋਗੇ ਲੋਕਾਂ ਤੋਂ।
ਸਾਡਾ ਤਾਂ ਊਂ ਨਹੀਂ, ਉਹ ਤਾਂ ਹੁਣ ਵੀ ਨਗਦੇ, ਹੁਣ ਕਿਹੜਾ ਸਾਡੇ ਗਾਂ ਦੇ ਝੰਡੇ ਝੂਲਦੇ ਹੈਗੇ।
ਕੋਈ ਨਹੀਂ, ਫਿਰ ਹੁਣ ਆ ਲੈ, ਹੁਣ ਦੇਖੀ ਸਹੀ, ਜੇ ਨਾ ਤੁਹਾਡੀਆਂ ਬਹੂਆਂ ਤੇ ਚੱਕਵੇਂ ਤੇ ਚੱਕਵਾਂ ਸੂਟ ਪਾਇਆ, ਨਾ ਸੁਰਖੀ ਬਿੰਦੀ ਲਾਈ, ਮੈਨੂੰ ਵੀ ਪਾਲੋ ਕਹਿ ਕੇ ਨਾ ਬੁਲਾਈ।
ਉਹ ਤਾਂ ਪਤਾ ਹੀ ਹੈ ਸਾਨੂੰ, ਸਾਨੂੰ ਤਾਂ ਕੀ ਲੋੜ ਆ ਬੁਲਾਉਣ ਦੀ, ਲੋਕ ਆਪੇ ਬੁਲਾਉਂਦੇ ਨੇ। ਉਹਦੀ ਕਹਿੰਦੇ ਹੋ ਜਾਂਦੇ ਪਾਲੋ ਦੇ ਮੁੰਡੇ ਤੋਂ ਇਹ।
ਹਾਂ, ਐਂ ਕਹਿਣਗੇ, ਐਂ ਕਹਿਣਗੇ।
ਬਾਪੂ ਦਾ ਨਾਂ ਤਾਂ ਤੂੰ ਚੱਲਣ ਨੂੰ ਹਟਾਤਾ, ਹੁਣ ਤਾਂ ਪਾਲੋ ਦਾ ਨਾਂ ਹੀ ਚੱਲਦਾ ਇਕੱਲਾ।
ਹਾਂ, ਸਰਪੰਚੀ ਰਹੀ ਆ, 5 ਸਾਲ ਦੀ ਸਰਪੰਚੀ ਕੱਟੀ ਆ ਮੈਂ।
ਬਾਪੂ ਮੇਰਾ ਵਿਚਾਰਾ ਇਕੱਲੀ ਮੋਹਰ ਬਣਾ ਕੇ ਰੱਖਿਆ ਹੋਇਆ ਸੀਗਾ, ਉਹ ਵਿਚਾਰਾ ਨਾ ਸਾਡੇ ਵਾਂਗੂ ਬੋਲਦਾ ਸੀ ਨਾ ਕੁਝ ਹੋਰ ਸੀਗਾ।
ਹਾਂ ਹਾਂ, ਜਿਵੇਂ ਤੁਹਾਡੇ ਮੂੰਹ ਸਿਉਂਤੇ ਹੋਏ ਨੇ, ਉਵੇਂ ਤੇਰੇ ਪਿਓ ਦੇ ਸਿਉਂਤਾ ਹੋਇਆ ਸੀਗਾ। ਵੇ ਉਹਨੇ ਤਾਂ ਅੱਜ ਤੱਕ ਕਹਿੰਦਾ ਮੈਂ ਸੁਰਖੀ ਬਿੰਦੀ ਉਹੀ ਨਹੀਂ ਤੀ ਦਿੰਦੇ। ਹਾਂ, ਉਹ ਤਾਂ ਕਹਿੰਦਾ ਪਾਲਪੁਰੇ ਬਾਈ ਸੋਹਣੀ ਲੱਗਦੀ ਆ ਸੁਰਖੀ ਬਿੰਦੀ ਲੱਗੀ ਹੋਈ ਆ, ਰੁੱਝ ਜਾਣੇ ਤੁਹਾਡੇ ਨਾਗ ਲੜ ਗਿਆ।
ਉਹੀ ਤਾਂ ਗੱਲ ਹੈ, ਕੱਲੀਆਂ ਤਾਰੀਫਾਂ ਕਰੀਆਂ ਨੇ, ਜੇ ਖਰਖਰਾ ਫੇਰਿਆ ਹੁੰਦਾ ਕਿਉਂ ਬੋਲਦੀ ਤੂੰ?
ਹਾਂ
ਚੱਲ ਮੇਰੀ ਗੱਲ ਸੁਣ, ਜਿਹੜਾ ਕੁਝ ਕਰਨਾ ਜਿਵੇਂ ਕਰਨਾ ਮਰਜ਼ੀ ਕਰ ਲਾ। ਕੱਲ ਕਲਾ ਨੂੰ ਜੇ ਕੋਈ ਗੱਲ ਨਿਕਲਦੀ ਹੈ, ਕੋਈ ਗੱਲ ਆਉਂਦੀ ਆ, ਉਹਦੀ ਜ਼ਿੰਮੇਵਾਰ ਤੂੰ ਆ। ਤੈਨੂੰ ਸੱਥ 'ਚ ਖੜਾ ਕੇ ਤੈਨੂੰ ਫੇਰ ਪੁੱਛਾਂਗੇ ਵੀ ਮੇਰੀ ਮਾਂ ਨੇ ਕਿਹਾ ਸੀ, ਇਹ ਵੀ ਪਹਿਲਾਂ ਵੀ ਸਾਰਾ ਕੁਝ ਇਸੇ ਕੀਤਾ, ਹੁਣ ਵੀ ਇਹਨੇ ਕੀਤਾ, ਇਹਨੂੰ ਪੁੱਛੋ।
ਜਾ ਭੱਗ ਜਾ, ਜਿਹੜਾ ਕੰਜਰ ਕਹਿੰਦਾ ਨਾ ਮੇਰੇ ਕੋਲ ਲੈ ਜਾ, ਨਾ ਦਾੜੀ ਪੱਟ ਕੇ ਦੇ ਹੱਥ 'ਚ ਧਰਾਂ।
ਆਹ ਭਾਬੀ ਦੀ ਭੈਣ ਨਹੀਂ ਹੈਗੀ ਉਹ?
ਭੱਗ ਜਾ। ਹਾਂ, ਉਹੀ ਆ।
ਇਹਦੇ ਨਾਲ ਗੱਲ ਕਰਦੀ ਵਿਆਹ ਬਾਰੇ?
ਭਾਬੀ ਦੀ ਭੈਣ ਆ?
ਆਹੋ, ਇਸੇ ਦੀ ਗੱਲ ਹੀ ਕਰਦੀ ਆ।
ਮਾਂ ਹੈ ਉਹਦੀ। ਹਾਂ, ਇਹੀ ਆ ਕੁੜੀ, ਇਸ ਨਾਲ ਹੀ ਗੱਲ ਕਰ ਰਹੀ ਸੀਗੀ।
ਤੇ ਇਹ ਕਿਵੇਂ ਆ ਰਹੀ ਆ ਫਿਰ?
ਮੈਨੂੰ ਕੀ ਪਤਾ ਹੁਣ ਕਿਵੇਂ ਆ ਰਹੀ ਹੈਗੀ, ਪੁੱਛ ਲੈ ਕਿਵੇਂ ਆਉਂਦੀ ਹੈ।
ਚੱਲ ਕਰ ਲਾ ਗੱਲ ਇਹਦੇ ਨਾਲ, ਜਿਹੜਾ ਕੁਝ ਕਹਿੰਦੀ ਆ। ਪਤਾ ਨਹੀਂ ਆ ਕੀ ਕੁਛ ਗੱਲ ਕੀਤੀ ਹੋਊਗੀ, ਆਪ ਹੀ ਆ ਗਈ ਲੱਗਦਾ।
ਬੁਲਾ ਦੇ ਉਹਨੂੰ, ਬੁਲਾ। ਆਹੋ, ਗੱਲ ਕਰਨ ਆ ਗਈ ਮੈਨੂੰ ਕਾਲਜ ਕੂਲਜ ਆਈ ਹੋਊਗੀ।
ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਆ ਗਈ ਪੁੱਤ?
ਹਾਂ ਮਾਸੀ ਜੀ, ਆ ਗਈ।
ਮਾਸੀ ਨਹੀਂ ਹੁਣ ਤੇਰੀ ਮੈਂ ਲੱਗਦੀ, ਤੇਰਾ ਰਿਸ਼ਤਾ ਲੈਣ ਲੱਗ ਰਹੀ ਆ। ਮੰਮੀ ਜੀ ਕਹਿ ਦਿਆ ਕਰ।
ਮੇਰਾ ਰਿਸ਼ਤਾ?
ਕਿਉਂ ਤੇਰੀ ਮਾਂ ਨੇ ਗੱਲ ਨਹੀਂ ਕੀਤੀ ਤੇਰੇ ਨਾਲ?
ਕੀਤੀ ਤਾਂ ਹੈਗੀ ਸੀਗੀ।
ਕਿਉਂ ਪੁੱਤ ਰਿਸ਼ਤਾ ਨਹੀਂ ਕਰਾਉਂਦੀ ਹੁਣ, ਵਿਆਹ ਨਹੀਂ ਕਰਾਉਂਦੀ ਮੇਰੇ ਮੁੰਡੇ ਨਾਲ?
ਮਾਸੀ ਜੀ, ਮੈਨੂੰ ਸਾਰੀ ਗੱਲ ਦਾ ਪਤਾਗਾ। ਹੁਣ ਰੀਤ ਦੀ ਵਿਆਹੇ ਹੋਏ ਨੇ ਹਰਦੀਪ ਨਾਲ, ਹੁਣ ਮੈਂ ਆਪਦੀ ਭੈਣ ਦਾ ਘਰ ਕਿਵੇਂ ਖਰਾਬ ਕਰ ਸਕਦੀ ਆਂਗੀ? ਮੈਂ ਨਹੀਂ ਵਿਆਹੇ ਵਰੇ ਬੰਦੇ ਨਾਲ ਵਿਆਹ ਕਰਾਉਣਾ।
ਤਾਂ ਤੇਰੀ ਮਾਂ ਤਾਂ ਕਹਿੰਦੀ ਮੇਰੀ ਕੁੜੀ ਵਿਆਹ ਕਰਾਊਗੀ, ਆ ਹੁਣ ਤੂੰ ਬਦਲੀ ਜਾਂਦੀ ਆ ਕੁੜੇ।
ਮਾਸੀ, ਮੈਂ ਇਹ ਗੱਲ ਤਾਂ ਕਹੀ ਸੀ, ਪਰ ਇਹ ਤਾਂ ਨਹੀਂ ਕਹੀ ਸੀ ਵੀ ਵਿਆਹੇ ਵਰੇ ਨਾਲ ਵਿਆਹ ਕਰਾਉਂਗੀ।
ਲੈ ਦੇਖ ਲੈ। ਹੁਣ ਤੂੰ ਜਵਾਬ ਦੇਣ ਆਈ ਆ ਕਿ ਹਾਂ ਕਰਨ ਆਈ ਆ?
ਮੈਂ ਤਾਂ ਜਵਾਬ ਦੇਣ ਆਈ ਹਾਂ ਮਾਸੀ ਜੀ, ਮੈਂ ਨਹੀਂ ਵਿਆਹ ਕਰਾ ਸਕਦੀ ਉਹਦੇ ਨਾਲ, ਜਦੋਂ ਪਹਿਲਾਂ ਵਿਆਹਿਆ ਵਰਿਆਗਾ। ਤੁਸੀਂ ਵੀ ਜਾਣਦੇ ਹੋ ਇਹ ਚੀਜ਼ ਤਾਂ।
ਫਿਰ ਤੇਰੀ ਮਾਂ ਨੂੰ ਸ਼ਰਮ ਨਹੀਂ ਆਈ ਕਹਿੰਦੀ ਨੂੰ? ਉਹ ਆ ਕੇ ਮੇਰੇ ਕੋਲੇ ਪਕਾਹੀ ਕਿਉਂ ਮਾਰ ਕੇ ਗਈ ਐ ਕੁੱਤਿਆਂ ਵਾਂਗੂ?
ਮੈਨੂੰ ਮੰਮੀ ਨੇ ਇਹ ਗੱਲ ਨਹੀਂ ਕਹੀ ਸੀਗੀ, ਮੈਨੂੰ ਸਿਰਫ ਇਹ ਗੱਲ ਕਹੀ ਸੀ ਵੀ ਤੇਰਾ ਰਿਸ਼ਤਾ ਕਰਾਉਣਾਗਾ।
ਚੱਲ ਕੋਈ ਨਾ ਭੈਣ, ਅੱਜ ਤਾਂ ਤੁਹਾਡੇ ਨਾਲ ਰੱਜ ਧੱਜ ਲੈ, ਬਸ ਠੀਕ ਆ। ਚਾਹ ਪਾਣੀ ਪੀ ਜੀ ਜਾਂਦੀ ਹੋਈ।
ਨਾ ਬਸ ਮਾਸੀ, ਤੂੰ ਹੀ ਪੀ ਲਾ।
ਮੈਂ ਤਾਂ ਪੀਉਂਗੀ, ਹੋਰ ਤੇਰੇ ਵਾਸਤੇ ਰੱਖੂੰਗੀ ਇੱਥੇ ਕੌਫੀ ਬਣਾ ਕੇ।